ਲੈ ਵੀ ਮਿੱਤਰੋ, ਉਹੀ ਗੱਲ ਹੋ ਗਈ, ਸਾਗਰ ਦੀ ਵਹੁਟੀ ਨੇ ਫਾਹੇ ਟੰਗੇ ਪਏ ਆ। ਸਾਡੇ ਵਾਲੀਆਂ ਵੀ ਉਹੀ ਗੱਲ। ਉਹ ਇੰਡਕਾ ਆ ਗਈ, ਐਸੇ ਜੀ ਸਾਗਰ ਦੀ ਵਹੁਟੀ ਆ ਇੰਡਕਾ ਦੇ ਵਿੱਚ ਕਿੱਧਰ ਗਈ? ਆ ਬੈਠੀ, ਜਲਦੀ ਲਿਆ, ਛੇਤੀ ਲਿਆ, ਖਿੱਚ ਕੇ ਜਾ ਮੇਰਾ ਬਾਈ। ਆਓ ਜੀ ਮੈਡਮ ਜੀ, ਗੱਲ ਕਰੋ, ਸਾਗਰ ਦੀ ਵਹੁਟੀ ਹੋ ਤੁਸੀਂ?
ਸਾਗਰ ਦੀ ਵਹੁਟੀ।
ਸਾਗਰ ਦੀ ਉਹੀ ਵਹੁਟੀ ਆ ਜਿਹੜੀ ਨਾਲ ਨਹੀਂ ਗੱਲਬਾਤ ਤਾਂ ਕਰ।
ਮੈਂ ਕਿਹਾ ਸਾਈਡ ਹੋ।
ਨਹੀਂ ਨਹੀਂ, ਪਹਿਲਾਂ ਪਹਿਲਾਂ ਗੱਲ ਕਰਕੇ ਜਾਓ ਜੀ, ਜਿਹੜਾ ਵਕਤ ਪਾਇਆ ਪਿਆ ਲੋਕਾਂ ਨੂੰ। ਨਹੀਂ, ਗੱਲ ਕਰਕੇ ਨਹੀਂ, ਐਦਾਂ ਨਹੀਂ ਜੀ, ਗੱਲ ਕਰਕੇ ਜਾਓ।
ਕੀ ਗੱਲ ਕਰਨੀ?
ਸਾਗਰ ਕਿੱਥੇ ਆ? ਸਾਗਰ ਕਿੱਥੇ ਆ?
ਸਾਗਰ ਘਰੇ ਆ।
ਸਾਗਰ ਕਿੱਥੇ ਆ?
ਰੋਟੀ ਬਣਾਈ ਜਾਂਦਾ ਈ ਆ।
ਰੋਟੀ, ਸਾਗਰ ਰੋਟੀ ਬਣਾਉਂਦਾ, ਇਹ ਇੰਡਕਾ ਚਲਾਉਂਦੀ ਆ। ਤੁਸੀਂ ਦੇਖੋ, ਬੰਦੇ ਨਾਲ ਕਿਤੇ ਵੀ ਇਨਸਾਫ ਨਹੀਂ ਲਿਖਿਆ।
ਕੈਮਰਾ ਬੰਦ।
ਨਹੀਂ, ਸਾਗਰ ਦੀ ਵਹੁਟੀ ਆ, ਸਾਗਰ ਕਿੱਥੇ ਆ? ਸਾਗਰ ਨੂੰ ਅਸੀਂ ਪੁੱਛਣਾ, ਸਾਗਰ ਕਿੱਥੇ ਆ? ਹੁਣ ਸਾਗਰ ਕਿੱਥੇ ਆ?
ਸਾਗਰ ਘਰੇ ਆ।
ਸਾਗਰ ਘਰੇ ਆ।
ਰੋਟੀ ਬਣਾਈ ਜਾਂਦਾ।
ਗੱਲ ਕਰਾਉਂਗੇ?
ਕਿਉਂ, ਕੀ ਕੀ ਗੱਲ ਕਰਨੀ?
ਇਹੀ ਤਾਂ ਅਸੀਂ ਕਰਨਾ, ਜਿਹੜਾ ਕੁਝ ਹੋ ਰਿਹਾ ਉਹੀ ਦਿਖਾਉਣਾ ਲੋਕਾਂ ਨੂੰ।
ਕੋਈ ਨਹੀਂ, ਮਿਲਦੇ ਆ।
ਇਹੀ ਵਹੁਟੀ ਆ ਸਾਗਰ ਦੀ, ਆ ਜਾ, ਖਿੱਚ ਕੇ ਲਿਆ। ਲੋ ਰੌਲਾ ਉਹੀ ਬਾਰ-ਬਾਰ ਜਿਹੜਾ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਪਿਆ ਕਿ ਸਾਗਰ ਦੀ ਵਹੁਟੀ ਨੇ ਇੰਡਕਾ ਚਲਾਉਣੀ ਸਿੱਖੀ ਆ, ਪਰ ਉਹ ਇੰਡਕਾ ਨੇ ਐਂ ਕਹਣਾ ਪੱਤੜ ਰੋਲ ਕੇ ਰੱਖਦੇ ਬੀਬੀਆਂ ਨੇ, ਇੰਨਾ ਹੈਰਾਨ ਕੀਤਾ ਪਿਆ, ਘਰਾਂ ਵਾਲਿਆਂ ਨੂੰ ਜਿਉਣਾ ਦੁੱਭਰ ਕਰਕੇ ਰੱਖਿਆ ਪਿਆ ਜੀ। ਸਾਗਰ ਸਾਹਿਬ, ਸਾਡੇ ਘਰਾਂ ਵਾਲੀ।
ਹਾਂਜੀ।
ਵਕਤ ਤਾਂ ਪਾਇਆ ਲੋਕਾਂ ਨੂੰ ਤੁਸੀਂ।
ਤੁਸੀਂ ਪਹਿਲੀ ਗੱਲ ਕੁਐਸਚਨ ਗਲਤ ਕੀਤਾ। ਤੁਸੀਂ ਮੈਨੂੰ ਪੁੱਛਦੇ ਤੁਹਾਡੇ ਘਰ ਵਾਲੀ ਆ, ਉਹ ਸਾਰੀ ਦੁਨੀਆ 'ਚ ਰੌਲਾ ਪਿਆ ਪਿਆ ਯਾਰ ਮੇਰੇ ਘਰ ਵਾਲੀ।
ਰੌਲਾ ਪਿਆ ਪਿਆ, ਅਸੀਂ ਤਾਂ ਪੁੱਛਣਾ ਇੱਥੇ, ਇੱਧਰ ਹੋਰ ਬੀਬੀ ਖੜੀ ਆ, ਅਸੀਂ ਇਹਨੂੰ ਨਾ ਕਹਿਤਾ ਨਾਲ।
ਉਹ ਇਹ ਸਿੱਖਦੀ ਆ ਕਾਰ।
ਇਹ ਸਿੱਖਦੀ ਆ?
ਹਾਂ ਹਾਂ।
ਤੁਸੀਂ ਸਿੱਖਦੇ ਹੋ ਕਾਰ?
ਹਾਂਜੀ, ਮੈਂ ਸਿੱਖਦੀ ਹਾਂ ਜੀ।
ਇਹ ਤਾਂ ਵਕਤ ਪਾਊਗਾ। ਨਹੀਂ, ਤੁਸੀਂ ਇਹ ਇੰਡਕਾ ਖੜਨ ਕਿਉਂ ਨਹੀਂ ਦੇ ਰਹੇ ਕਿਤੇ?
ਕਿਉਂ ਇੰਡੀਕਾ ਕਿਉਂ ਖੜਨ ਦੇਣੀ? ਪਹਿਲੀ ਗੱਲ ਤਾਂ ਇਹ, ਤੁਸੀਂ ਇਹ ਜਿਹੜੀ ਗੱਲ ਕਹੀ ਆ ਨਾ ਵੀ ਇਹਦੇ ਰੌਲੇ ਆ, ਮੇਰੀ ਜਾਨ ਤੋਂ ਪਿਆਰੀ ਰੱਖੀ ਹੋਈ ਆ, ਥੋੜਾ ਸੰਭਾਲ ਕੇ ਬੋਲੋ।
ਜਾਨ ਨੂੰ ਜ਼ਰੂਰ ਪਿਆਰੀ ਹੈ ਤੇਰੀ ਨੂੰ, ਸਾਡੀ ਜਾਨ ਨੂੰ ਸਿਆਪੇ ਪਾਏ ਪਏ ਆ। ਇਹ ਗੱਲ ਵੀ ਨਾਲ ਸੋਚੋ।
ਤੁਹਾਡੀ ਜਾਨ ਕਾਹਦੇ ਸਿਆਪੇ ਪੈ ਗਏ?
ਸਾਨੂੰ ਵਾਰੀ ਵਾਰੀ ਕਹਿੰਦੇ ਵੀ ਸਾਡੀ ਆਣਗੇ ਵੀ ਕਹਿੰਦੇ ਵੀ ਇੰਡਕੀ ਸਿਖਾਓ, ਅਸੀਂ ਇੰਡਕਾ ਕਿੱਥੋਂ ਲਿਆ ਕੇ
ਤੇ ਸਿਖਾਓ, ਮੈਂ ਤਾਂ ਕਹਿੰਦੀ ਸਿਖਾਓ।
ਸਿਖਾਓ ਕਿੱਥੇ? ਤਾਂ ਬੰਦ ਹੋ ਗਈ ਬਾਨੀ, ਕਿੱਥੇ ਕੰਪਨੀ 'ਚ ਕਿੱਥੇ ਬੰਦੀ?
ਤੁਸੀਂ ਇਹ ਦੇਖੋ, ਮੈਂ ਤਾਂ ਕਹਿੰਦੀ ਤੁਹਾਡੇ ਵਾਲੀ ਨੂੰ ਸਿਖਾਓ, ਮੇਰੇ ਵਾਲੇ ਨੇ ਮੈਨੂੰ ਸਿਖਾਈ ਆ।
ਯਾਰ ਲੋਕਾਂ ਦਾ ਪਤਾ ਕੀ ਹੈ, ਲੋਕਾਂ ਦਾ ਮੂੰਹ ਫੜ ਲੇਗਾ ਤੂੰ। ਇੱਥੇ ਪਹਿਲਾਂ ਪਿੰਡ ਮੰਡੀ ਕਲਾਂ 'ਚ ਫੀਟਰ ਰੇੜਾ ਚਲਾਉਂਦੀ ਹੁੰਦੀ ਸੀ, ਕਿਸੇ ਕੰਜਰ ਨੇ ਨਹੀਂ ਕਿਹਾ ਕਿ ਉਹ ਵੀ ਸਾਗਰ ਦੇ ਘਰ ਵਾਲੀ ਫੀਟਰ ਰੇੜਾ ਚਲਾਉਂਦੀ ਫਿਰਦੀ ਹੈਗੀ ਹੈ। ਤੇ ਅੱਜ ਜੇ ਇੰਡਕਾ ਚਲਾਉ, ਇਹਦਾ ਕੱਲ ਨੂੰ ਜਹਾਜ਼ ਚਲਾਊਗੀ ਯਾਰ, ਤੁਸੀਂ ਕੀ ਲੈਣਾ?
ਚਲਾਉਣੀ ਹੈ ਫਿਟਰ ਵਾਲੇ ਚਲਾਇਆ?
ਨਾ, ਫੀਟਰ ਰੇੜਾ ਨਹੀਂ ਚਲਾਇਆ, ਇੰਡੀਕਾ ਲੈ ਕੇ।
ਇਹ ਕਹੀ ਜਾਂਦਾ, ਬਿਆਨ ਨਹੀਂ ਰਲਦੇ ਤੁਹਾਡੇ। ਇਹ ਚਲਾਉਣੀ ਨੇ ਫਿਟਰ?
ਉਹ ਫੀਟਰ ਰੇੜਾ ਹੀ ਸੀਗਾ, ਉਹ ਜਦੋਂ ਖੜ ਕੇ ਚਲਾਉਂਦੀ ਹੁੰਦੀ ਸੀਗੀ।
ਨਹੀਂ, ਚਲਾਇਆ ਫਿਟਰ ਰੇੜਾ ਪਹਿਲਾਂ?
ਹਾਂ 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 ਹਾਂ।
ਚਲਾਇਆ। ਇਹਨਾਂ ਨੂੰ ਪਹਿਲੇ ਗੱਲ ਤਾਂ ਹਜੇ ਇਹ ਨਹੀਂ ਪਤਾ ਵੀ ਅਸੀਂ ਚਲਾਇਆ ਕੀ ਕੀ ਆ। ਇੰਡਕਾ ਤੁਹਾਡੇ ਸਾਹਮਣੇ ਉਹ ਖੜੀ ਆ ਜਿਹਨੇ ਸਾਰਾ ਪੰਗਾ ਹੀ ਇੱਥੇ ਆ ਕੇ ਪਾਇਆ। ਇੰਡਕਾ ਗੱਡੀ ਕਿਉਂ ਯੂਜ਼ ਕੀਤੀ?
ਇੰਡੀਕਾ ਗੱਡੀ ਕਿਉਂ ਯੂਜ਼ ਕੀਤੀ ਹੈ? ਕੀ ਮਤਲਬ ਹੋਇਆ? ਇੰਡੀਕਾ ਇੰਡੀਕਾ।
ਨਹੀਂ, ਇੰਡਕਾ ਕੀ ਮਤਲਬ ਵੀ ਹੈ ਵੀ ਹੈ ਗੱਡੀ ਚੱਲਣ ਚ ਵਧੀਆ, ਕਿਉਂ?
ਇਹ ਤਾਂ ਸਭ ਤੋਂ ਵਧੀਆ ਗੱਡੀ ਹੈ, ਸਭ ਤੋਂ ਵਧੀਆ, ਕਿਉਂਕਿ ਜਿਹੜੀ ਮੈਂ ਚਲਾਈ, ਸਾਗਰ ਦੀ ਵਹੁਟੀ ਨੇ ਚਲਾਈ, ਉਹ ਗੱਡੀ ਮਾੜੀ ਹੋ ਹੀ ਨਹੀਂ ਸਕਦੀ।
ਮਾੜੀ ਹੋ ਨਹੀਂ ਸਕਦੀ, ਪਰ ਤੈਨੂੰ ਪਤਾ ਵੀ ਇਹ ਗੱਡੀ ਦਾ ਬੁਢਾਪਾ ਬਹੁਤ ਮਾੜਾ। ਇਹਨੇ ਕੰਪਨੀ ਵਾਲਿਆਂ ਨੂੰ ਵੀ ਉਹਨਾਂ ਦੇ ਵੀ ਹੱਥ ਖੜੇ ਕਰਾਤੇ, ਪਰ ਇਹ ਚਰਚਾ ਚ ਇੰਨੀ ਤੁਸੀਂ ਲਿਆ।
ਦੇਖੋ ਜੀ, ਹੱਥ ਖੜੇ ਤਾਂ ਜਨਾਨੀਆਂ ਵੀ ਬੰਦਿਆਂ ਦੇ ਕਰਾਈ ਰੱਖਦੀਆਂ ਨੇ, ਤੇ ਫਿਰ ਇੰਡੀਕਾ ਨੇ ਕਰਾਤੇ, ਫਿਰ ਕਿੱਡੀ ਕੁ ਗੱਲ ਹੋ ਗਈ?
ਭਾਈ ਸਾਹਿਬ ਜਿਹੜੇ
ਹੱਥ ਖੜੇ ਆ ਵਾਕਈ, ਬੰਦੇ ਦੇ ਹੱਥ ਖੜੇ ਕਰ ਕਰ ਹੱਥ ਖੜੇ ਕਰਾਤੇ ਤੁਹਾਡੇ।
ਜਿਹੜੇ ਹਿਸਾਬ ਨਾਲ ਭਾਈ ਸਾਹਿਬ ਤੂੰ ਬੋਲ ਰਿਹਾ ਨਾ, ਇਹ ਸਾਗਰ ਦੀ ਮਿਸਿਜ ਹੈ, ਹੈ ਸਾਗਰ ਦੀ ਵਾਈਫ ਕਹਿੰਦੇ ਸਾਰੀ ਦੁਨੀਆ। ਇਹ ਪਤਾ ਕੀ ਕੀ ਚਲਾ ਲੈਂਦੀ ਹੈ? ਤੈਨੂੰ ਦੱਸਤਾ ਨਾ, ਤੂੰ ਇੱਥੇ ਛੱਡ ਕੇ ਭੱਜ ਜਾਏਗਾ।
ਨਹੀਂ, ਤੂੰ ਦੱਸ ਹੀ ਦੇ, ਇਹੀ ਚੀਜ਼ ਤਾਂ ਪੁੱਛਣੀ ਅਸੀਂ ਵੀ ਸਾਗਰ ਦੀ ਘਰ ਵਾਲੀ ਕੀ ਕੀ ਚਲਾ ਲੈਂਦੀ ਹੈ।
ਇਹ ਕਾਰ ਚਲਾ ਲੈਂਦੀ ਹੈ, ਇਹ ਟਰੈਕਟਰ ਚਲਾ ਲੈਂਦੀ ਹੈ, ਹੈ ਤੇ ਜੇ ਮੈਂ ਤੈਨੂੰ ਅਗਲੀ ਗੱਲ ਦੱਸਤੀ।
ਬੋਲਣਾ ਨਹੀਂ, ਨੋ, ਨਹੀਂ ਬੋਲਣਾ।
ਜਿਹੜੀ ਚੀਜ਼ ਮੇਰੇ ਕੋਲ ਰੋਜ਼ ਚੱਲਦੀ ਹੈ, ਉਹ ਕਿਵੇਂ ਨਹੀਂ ਬੋਲੂੰਗਾ?
ਮੈਂ ਕਹਤਾ ਨਹੀਂ ਬੋਲਣਾ।
ਉਹ ਲੋਕਾਂ ਦੇ ਸਾਹਮਣੇ ਤਾਂ ਬੋਲ ਪੈਣ ਦੇ, ਤਾਂ ਨਹੀਂ ਬੋਲਣ ਦਿੰਦੀ।
ਨਹੀਂ, ਕੁਛ ਨਹੀਂ ਚੱਲਦਾ।
ਬਈ ਇਹ ਬੇਲਣਾ ਬਹੁਤ ਵਧੀਆ ਚਲਾਉਂਦੀ ਹੈ।
ਲੈ ਪੈਂਦੀਆਂ ਵੀ ਆ ਵਿਚਾਰੇ ਦੇ, ਕਿਵੇਂ ਬੇਲਣਿਆਂ ਤੋਂ ਡਰਦੇ ਨੇ। ਪਹਿਲਾਂ ਵੇਲਣੇ ਚੱਲਦੇ ਸੀ, ਗੱਡੀ ਬਾਅਦ ਚ ਸਿਖਾਈ ਆ।
ਤੇ ਹੋਰ ਘਰੇ ਰੋਜ਼ ਹੁੱਜ ਵੱਜਦੀ ਸੀ ਪਹਿਲਾਂ ਤਾਂ, ਚੱਲ ਗੱਡੀ ਸਿਖਾ, ਚੱਲ ਗੱਡੀ ਸਿਖਾ।
ਇਹ ਕਿਵੇਂ ਜਾਗਿਆ ਸ਼ੌਂਕ ਵੀ ਮੈਂ ਇੰਡੀਕਾ ਹੀ ਸਿੱਖਣੀ?
ਦੇਖੋ, ਸ਼ੌਂਕ ਤਾਂ ਮੇਰੇ ਬਥੇਰੇ ਸੀ। ਪਹਿਲਾਂ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਸ਼ੌਂਕ ਕਿਵੇਂ ਜਾਗਿਆ। ਪਹਿਲਾਂ ਮੈਂ ਸੁਰਖੀ ਲੈਣੀ ਹੁੰਦੀ ਸੀ, ਮੈਨੂੰ ਮਿੰਨਤ ਕਰਨੀ ਪੈਂਦੀ ਸੀਗੀ ਬਈ ਤੁਸੀਂ ਜੀ ਕਾਲੂ ਦੇ ਪਾਪਾ ਮੈਨੂੰ ਬਾਜ਼ਾਰ ਲੈ ਕੇ ਚੱਲੋ, ਮੈਂ ਸੁਰਖੀ ਲੈਣੀ ਆ, ਮੈਂ ਬਿੰਦੀ ਲੈਣੀ ਆ, ਮੈਂ ਸੂਟ ਲੈਣਾ। ਇਹ ਮੈਨੂੰ 36 ਵਾਰੀ ਮੈਂ ਕਹਿਣਾ, 37ਵੀਂ ਵਾਰੀ ਮੇਰੀ ਸੁਣਨੀ ਵੀ ਅੱਜ ਚੱਲਾਂਗੇ, ਕੱਲ ਚੱਲਾਂਗੇ, ਕਹਿੰਦੇ ਕਹਿੰਦੇ ਮਹੀਨਾ ਟਪਾ ਦੇਣਾ। ਮੈਂ ਫਿਰ ਮਿੱਠੇ ਜਿਹੇ ਪੋਚੇ ਲਾ ਕੇ, ਮਿੱਠੀਆਂ ਗੋਲੀਆਂ ਦੇ ਦੇ ਕੇ, ਦੇ ਦੇ ਕੇ ਤੇ ਮੈਂ ਗੱਡੀ ਸਿੱਖ ਹੀ ਲਈ। ਜਿੱਦੇ ਮੈਂ ਇੰਡੀਕੋ ਸਿੱਖੀ, ਹੁਣ ਤੀਜੇ ਹਫ਼ਤੇ ਜਦੋਂ ਜਾਨੀ ਆ, ਮੈਂ ਇੱਕ ਵਾਰੀ ਜਾਨੀ ਆ ਤੇ ਪੰਜ ਪੰਜ ਸੱਤ ਸੱਤ ਸੂਟ ਲੈ ਕੇ ਆਉਂਦੀ ਹਾਂ।
ਇੰਨੇ ਕੁ ਚਰਚੇ ਆਏ ਇੰਡੀਕਾ ਗੱਡੀ ਤੇ। ਜੇ ਤੁਸੀਂ ਲਾਲ ਬੱਤੀ ਤੇ ਜਾਓਗੇ ਇੰਡੀਕਾ ਗੱਡੀ, ਕਿਸੇ ਧਰਨੇ 'ਚ ਜਾਓਗੇ ਇੰਡੀਕਾ ਗੱਡੀ, ਕਿਸੇ ਬਾਜ਼ਾਰ 'ਚ ਜਾਓਗੇ ਇੰਡੀਕਾ ਗੱਡੀ, ਕਿਸੇ ਦੇ ਵਿਆਹ ਤੇ ਜਾਓਗੇ ਇੰਡੀਕਾ ਗੱਡੀ, ਮਰਗ ਤੇ ਜਾਓਗੇ ਉੱਥੇ ਵੀ ਇੰਡੀਕਾ ਗੱਡੀ। ਇੰਨਾ ਕੁ ਕਿਸੇ ਇੱਕ ਥਾਂ ਖੜ ਕੇ ਚੱਲੋ ਠੀਕ ਹੈ, ਇੱਕ ਅੱਧੀ ਵਾਰ ਜਾਇਆ ਹੀ, ਪਰ ਦੂਜੇ ਲੋਕਾਂ ਨੂੰ ਪਤਾ ਕਿੰਨੀ ਪਰੇਸ਼ਾਨੀ ਆ।
ਕਿਉਂ ਪਰੇਸ਼ਾਨੀ ਕਾਹਦੀ ਆ ਰਹੀ? ਮੈਂ ਸਿੱਖੀ ਐ, ਮੈਂ ਹੁਣ ਪ੍ਰਮੋਸ਼ਨ ਕਰਨੀ ਆ ਵੀ ਇੰਡੀਕਾ ਗੱਡੀ ਸਿੱਖੋ। ਮੈਂ ਤਾਂ ਦੂਜਿਆਂ ਦੀਆਂ ਜਨਾਨੀਆਂ ਨੂੰ ਵੀ ਕਹਿੰਦੀ ਆ, ਬੀਬੀਆਂ ਨੂੰ ਵੀ ਕਹਿੰਦੀ ਆ ਵੀ ਇੰਡੀਕਾ ਸਿੱਖੋ।
ਨਾਲੇ ਯਾਰ ਗੱਲ ਸੁਣੋ, ਜਿਹੜਾ ਆਉਂਦਾ ਕੈਮਰਾ ਚੱਕ ਕੇ ਸਾਡੇ ਕੋਲੇ ਆ ਜਾਂਦਾ ਤੇ
ਉਹ ਵਕਤ ਹੀ ਤੁਸੀਂ ਪਾਇਆ, ਤੁਹਾਡੇ ਕੋਲੇ ਆਵਾਂਗੇ, ਹੁਣ ਕਿਹਦੇ ਕੋਲੇ ਜਾਈਏ? ਤੁਹਾਡੀ ਗੱਲ ਹੋ ਰਹੀ ਆ ਸਾਰੀ।
ਸਾਗਰ ਦੇ ਘਰ ਵਾਲੀ ਗੱਡੀ ਚਲਾਉਂਦੀ ਆ। ਓਏ ਸਾਗਰ ਦੇ ਘਰ ਵਾਲੀ ਗੱਡੀ ਚਲਾਵੇ ਕਿਉਂ ਨਾ, ਮੈਨੂੰ ਇਸ ਗੱਲ ਦਾ ਜਵਾਬ ਦੇ।
ਉਹ ਚਲਾਵੇ ਤਾਂ ਸਹੀ ਭਰਾਵਾ, ਜੇ ਚਲਾਈ ਹੈ ਤਾਂ ਤੂੰ ਗੱਲ ਰੱਖ ਲੈ, ਪਰ ਤੂੰ ਐਵੇਂ ਵੇਖ ਦੂਜੇ ਵਾਸਤੇ ਮੁਸੀਬਤ ਬਣੀ ਖੜੀ ਹੈ ਇਹ।
ਸਾਗਰ ਦਾ ਆਪ ਦਾ ਡਰਾਈਵਿੰਗ ਸਕੂਲ ਹੈਗਾ। ਜੇ ਮੈਂ ਲੋਕਾਂ ਦੀਆਂ ਘਰ ਵਾਲੀਆਂ ਨੂੰ ਸਿਖਾ ਸਕਦਾ, ਮੈਂ ਆਪਦੀ ਨੂੰ ਨਹੀਂ ਸਿਖਾ ਸਕਦਾ ਯਾਰ? ਐਵੇਂ ਮਰੀ ਜਾਂਦੇ ਹੋ ਤੁਸੀਂ।
ਇਹਦੇ ਵੀ ਆਪਾਂ ਪਰਦੇ ਖੋਲ ਦਿਆਂਗੇ ਤੁਹਾਨੂੰ, ਇਹ ਚੀਜ਼ ਵੀ ਕੋਈ ਗੱਲ ਨਹੀਂ, ਮੈਂ ਦਿਖਾਊਂਗਾ। ਤੁਸੀਂ ਸਿੱਖਣਾ ਹੈ ਗੱਡੀ ਨੂੰ?
ਹਾਂਜੀ, ਮੈਂ ਗੱਡੀ ਸਿੱਖਣ ਆਈ ਹਾਂ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਆਉਂਦਿਆਂ ਨੂੰ?
ਮੈਨੂੰ 10 ਦਿਨ ਹੋ ਗਏ ਸਿੱਖਦੇ ਨੂੰ।
ਇਹੀ ਇੰਡੀਕਾ ਸਿੱਖਦੀ ਹੈ?
ਹਾਂਜੀ, ਇਹੀ ਇੰਡੀਕਾ।
ਇਹ ਰੁਕਦੀ ਨਹੀਂ ਹੁੰਦੀ ਮਾੜਾ ਜਿੰਨਾ ਪਤਾ ਤੁਹਾਨੂੰ?
ਨਾ ਜੀ, ਇਹ ਬਹੁਤ ਵਧੀਆ, ਇਹ ਇੰਡੀਕਾ ਦੀ ਤੇ ਬਹੁਤ ਵਧੀਆ ਗੱਡੀ ਆ, ਸਿੱਖੋ। ਮੈਂ ਭੈਣਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ, ਜਿਵੇਂ ਅਸੀਂ ਗੱਡੀ ਸਿੱਖੀ ਹੈਗੀ ਜਾਂ ਸਿੱਖ ਰਹੇ ਹੈਗੇ ਤੇ ਉਹ ਵੀ ਸਿੱਖਣ।
ਮੈਨੂੰ ਤਾਂ ਹਜੇ ਸਮਝ ਨਹੀਂ। ਨਹੀਂ, ਤੁਸੀਂ ਇੱਕ ਮਿੰਟ, ਇੱਕ ਮਿੰਟ, ਮੈਨੂੰ ਇਹ ਗੱਲ ਦੱਸੋ, ਕਿੰਨੇ ਦਿਨਾਂ 'ਚ ਸਿੱਖੀ ਇੰਡੀਕਾ?
ਇਹ ਤਾਂ ਮੈਂ ਤੀਜੇ ਚੌਥੇ ਦਿਨ ਹੀ ਸਿੱਖ ਲਈ ਸੀ।
ਹੁਣ ਅੱਗੇ ਦਾ ਕੀ ਪਲਾਨ?
ਅੱਗੇ ਤਾਂ ਜਹਾਜ਼ ਸਿੱਖਣਾ ਹੀ, ਜਹਾਜ਼।
ਮੁਸ਼ਕਲ ਆ, ਮੈਂ ਤੁਹਾਨੂੰ ਇਹ ਕਹਿੰਦਾ ਵੀਰੋ।
ਮੁਸ਼ਕਲ ਕਾਹਦਾ?
ਨਹੀਂ ਨਹੀਂ, ਤੇਰੇ ਲਈ ਮੁਸ਼ਕਲ ਨਹੀਂ, ਤੇਰੇ ਕੀੜੇ ਦਾ ਤੁਸੀਂ ਵੈਸੇ ਹੀ ਪਾਏ ਪਏ ਲੋਕਾਂ ਦੇ।
ਕੀੜੇ ਮੈਂ
ਨਹੀਂ ਮੇਰੀ ਗੱਲ ਸੁਣ ਲਓ ਇੱਧਰ ਧਿਆਨ ਨਾਲ।
ਤੇਰਾ ਮਤਲਬ ਕੀ ਮੇਰੇ ਘਰ ਵਾਲੀ ਕੰਨੀ ਉਂਗਲੀ ਕਰਕੇ ਖੜੀ ਕਰਨ ਦਾ? ਉਹ ਸਾਗਰ ਦੇ ਘਰ ਵਾਲੀ ਆ, ਤੇਰੀ ਤਾਂ ਨਹੀਂ ਯਾਰ।
ਤੇਰੇ ਕੰਨੀ ਬੇਲਣੇ ਚਲਾ ਲਏ, ਅਸੀਂ ਉਂਗਲ ਕਰਕੇ ਸਵਾਲ ਨਹੀਂ ਪੁੱਛ ਸਕਦੇ ਯਾਰ।
ਤੇਰੇ ਕੰਨੀ ਬੇਲਣਾ ਚਲਾਤਾ ਨਾ, ਤੇਰੀ ਹਾਸੀ ਜੀ ਬੰਦ ਹੋ ਜੂ।
ਤੁਸੀਂ ਦੇਖੋ ਯਾਰ ਇਹਨਾਂ ਨੂੰ, ਹੁਣ ਮੈਨੂੰ ਇਹ ਗੱਲ ਦੱਸੋ, ਪਰ ਗੱਲ ਇਹ ਨਹੀਂ ਸਾਗਰ ਜੀ, ਤੁਸੀਂ ਗੱਲ ਨੂੰ ਸਮਝੋ।
ਜਿੱਥੇ ਤੁਸੀਂ ਮਰਜ਼ੀ ਵੇਖ ਲਓ, ਹਰ ਪਲੇਟਫਾਰਮ ਤੇ ਜਿਹੜਾ ਸੋਸ਼ਲ ਮੀਡੀਆ ਤੇ, ਠੀਕ ਆ, ਇੰਨੀ ਕੀ ਵਿਵਸਥਾ ਬਣੀ ਪਈ ਆ। ਹੁਣ ਇੱਥੇ ਮੈਨੂੰ ਇਹ ਵੀ ਗੱਲ ਸੁਣਨ ਦੇ ਵਿੱਚ, ਇਹ ਹਜੇ ਮੈਂ ਪੁੱਛੂ ਆ ਤੁਹਾਡੇ ਪਿੰਡ ਦੇ ਵਿੱਚ ਵੀ ਇਹ ਬੰਦਿਆਂ ਨੇ ਮੈਨੂੰ ਇਹ ਫੋਨ ਗਏ ਵੀ ਯਾਰ ਵੀ ਸਾਡੇ ਘਰੇ ਸਾਈਕਲ ਨਹੀਂ, ਸਾਡੇ ਕੋਲ ਇਕੱਲੀ ਸਕੂਟਰੀ ਆ, ਸਾਨੂੰ ਵਕਤ ਪਾਇਆ ਪਿਆ ਵੀ Indica ਲਿਆ ਕੇ ਸਿਖਾਓ। ਕਿੱਥੋਂ ਲਿਆ ਕੇ ਸਿਖਾਉਣਗੇ ਲੋਕ ਯਾਰ? ਮਹਿੰਗਾਈ ਇੱਥੇ ਕੀ ਕੁਛ ਹੋਈ ਜਾਂਦਾ ਤੁਹਾਨੂੰ ਪਤਾ।
ਉਹ ਭਰਾਵਾ, ਮੈਂ ਤਾਂ ਆਪ ਰੋਜ਼ ਨਾ ਸਿਰ ਫੜ ਕੇ ਬੈਠ ਜਾਂਦਾ, ਮੱਥੇ ਤੇ ਹੱਥ ਮਾਰਦਾ ਵੀ ਇਹਨੂੰ ਕਿੱਥੋਂ ਸਿਖਾਤੀ। ਉਹ ਮੈਨੂੰ ਤਾਂ ਬਦਨਾਮ ਕਰਤਾ। ਭੱਠੇ ਤੋਂ ਫੋਨ ਆਉਂਦਾ, ਸਾਗਰ ਦੇ ਘਰ ਵਾਲੀ ਕਾਰ ਚਲਾਉਂਦੀ ਆ। ਥਾਣੇ ਵਾਲਿਆਂ ਦਾ ਆ ਗਿਆ ਕੱਲ ਫੋਨ, ਕਹਿੰਦੇ ਸਾਗਰ ਦੇ ਘਰ ਵਾਲੀ ਕਾਰ ਚਲਾਉਂਦੀ ਹੈਗੀ ਹੈ। ਉਹ ਮਹਾ ਇੱਕ ਜੁੱਤੀਆਂ ਵਾਲੇ ਕੋਲ ਦੀ ਲੰਘਣ ਲੱਗਿਆ ਮੈਂ, ਵਿਚਾਰਾ ਪਾਲਸ਼ ਕਰੀ ਜਾਵੇ, ਨਾਲੇ ਕਹਿੰਦਾ ਬੂਟ ਪਾਲਸ਼ਾਂ ਕਰੀਏ, ਕਹਿੰਦਾ ਸਾਗਰ ਦੇ ਘਰ ਵਾਲੀ ਜਾਂਦੀ ਹੈ ਗੱਡੀ ਲਈ। ਉਹ ਯਾਰ ਮੈਨੂੰ ਤਾਂ ਬਦਨਾਮ ਕਰਿਆ।
ਫਿਰ ਉਹੀ ਤਾਂ ਮੈਂ ਤੈਨੂੰ ਕਹਿੰਦਾ ਵੀ ਇਹ ਕਿਤੇ ਇਹਨੂੰ ਹਫ਼ਤੇ 'ਚ ਕੋਈ ਇੱਕ ਅੱਧਾ ਗੇੜਾ ਲਵਾ ਲਿਆ ਕਰੀਏ। ਕਿੱਥੇ ਕਿੱਥੇ ਸਾਗਰ ਦੇ ਘਰ ਵਾਲੀ, ਸਾਗਰ ਦੇ ਘਰ ਵਾਲੀ। ਕਿਤੇ ਪੈਟਰੋਲ ਪੰਪ ਆਪਦਾ ਤੁਹਾਡਾ?
ਨਾ, ਪੈਟਰੋਲ ਪੰਪ ਆਪਦਾ ਨਹੀਂ, ਬਸ ਇਦਾਂ ਹੀ ਦੇਖ ਕੇ, ਸਾਗਰ ਦੇ ਘਰ ਵਾਲੀ ਦੇਖ ਕੇ ਉਹ ਤੇਲ ਪਾਉਂਦੇ ਵੀ ਸਾਡੀ ਐਡ ਹੋ ਜਾਊਗੀ।
ਇਹੀ ਗੱਲ ਚੱਲ ਰਹੀ ਹੈ।
ਬਿਪਤਾ ਚ ਪਾ ਰੱਖੇ ਸਾਰੇ ਸਾਰੇ। ਤੁਸੀਂ ਮੈਂ ਚੱਕ ਕੇ ਆਏ ਹੋ ਨਾ, ਕਿੰਨੀ ਦੂਰੋਂ ਆਏ ਹੋ ਤੁਸੀਂ, ਕਿਹੜੀ ਗੱਲੋਂ ਆਏ?
ਇੰਨੇ ਨੇ। ਅਸੀਂ ਤਾਂ ਬਸ ਇਹ ਨਹੀਂ, ਫੇਮ ਨਹੀਂ।
ਨਾ ਨਾ।
ਸੁਣ ਸੁਣ ਇੱਕ ਗੱਲ, ਸਾਗਰ ਦੀ ਵਹੁਟੀ ਦਾ ਅਸੀਂ ਇਹੀ ਲੋਕਾਂ ਨੂੰ ਦਿਖਾਉਣਾ ਹੈ। ਲੋਕ ਸਾਨੂੰ ਇਹ ਪੁੱਛਦੇ ਆ ਵੀ ਆਖਰਕਾਰ ਉਹ ਹੈ ਕੀ ਚੀਜ਼ ਆ ਜਿਹੜੀ ਨੇ ਇੰਨੀ ਬਿਪਤਾ ਪਾਈ ਪਈ ਆ। ਪਰ ਅੱਜ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਤੁਹਾਡੇ ਸਾਹਮਣੇ ਲਿਆਂਦੀ ਆ ਇਹ ਸਾਗਰ ਦੀ ਵਹੁਟੀ, ਠੀਕ ਆ। ਇਧਰ ਬੀਬੀ ਜੀ ਵੀ Indica ਸਿੱਖ ਰਹੇ ਆ, ਪਰ ਮੈਨੂੰ ਦੱਸਤਾ ਵੀ ਇਹ ਰੁਕਦੀ ਗੱਡੀ ਬਹੁਤ ਘੱਟ ਹੁੰਦੀ ਆ। ਘਰੇ ਦੱਸਿਆ ਤੁਸੀਂ?
ਨਾ ਜੀ, ਸਾਗਰ ਸਾਹਿਬ ਜੀ ਬਹੁਤ ਵਧੀਆ ਗੱਡੀ ਸਿਖਾਉਂਦੇ ਨੇ ਜੀ ਤੇ ਮੈਨੂੰ ਬਹੁਤ ਵਧੀਆ ਲੱਗਦੀ ਹੈ।
ਨਹੀਂ, ਗੱਡੀ ਤਾਂ ਬਹੁਤ ਵਧੀਆ ਅਸੀਂ ਸਿਖਾਉਂਦੇ ਹਾਂ, ਮੰਨਦੇ ਆ ਇਹ ਗੱਲ, ਪਰ ਇਹ ਗੱਡੀ ਓਨੀ ਵਧੀਆ ਨਹੀਂ ਜਿੰਨੀ ਤੁਸੀਂ ਮੰਨੀ ਜਾਂਦੇ ਹੋ।
ਇਹ ਤਾਂ ਸਿੱਖਣ ਦੇ ਮੁਤਾਬਕ ਹੈ, ਮੈਨੂੰ ਵਧੀਆ ਲੱਗਦੀ ਹੈ ਤੇ ਮੈਂ ਸਿੱਖ ਲਈ।
ਇਹ ਤਾਂ ਬੁਢਾਪਾ, ਇਹ ਤਾਂ ਇਹਨਾਂ ਨੇ ਬੁਢਾਪਾ ਨਹੀਂ ਵੇਖਿਆ।
ਦੂਜਿਆਂ ਨੂੰ ਐਵੇਂ ਤੁਰਿਆ।
ਮੈਂ ਤੁਹਾਨੂੰ ਇੰਨੀ ਗੱਲ ਦੱਸ ਦਿੰਦਾ, ਜਿਵੇਂ ਇਹ ਗੱਡੀ ਬੈਲਟ ਇਹਦੀ ਚੱਲ ਕੇ 100 ਕਿਲੋਮੀਟਰ ਚੂੰ ਚੂੰ ਕਰਦੀ ਆ ਨਾ, ਇਹ ਉਵੇਂ ਚੂੰ ਚੂੰ ਕਰਾਉਣ ਵਾਲਾ ਕੰਮ ਹੋਇਆ ਪਿਆ ਬੀਬੀਆਂ ਦਾ। ਮੈਂ ਉਹੀ ਗੱਲ ਤੁਹਾਡੇ ਨਾਲ ਕਰਦਾ, ਤੁਸੀਂ ਸਿੱਖ ਕੇ ਠੀਕ ਆ, ਠੀਕ ਆ, ਤੁਸੀਂ ਸਿਖਾਤੇ ਇਹ ਗੱਲ ਆ, ਪਰ ਥੋੜਾ ਬਹੁਤ ਇਹਨੂੰ ਕੰਟਰੋਲ 'ਚ ਕਾਬੂ 'ਚ ਰੱਖੋ, ਵਕਤ ਨਾ ਪਾਓ। ਟ੍ਰੈਫਿਕ ਪੁਲਿਸ ਵਾਲੇ ਵੀ ਇਸ ਗੱਲ ਤੋਂ ਦੁਖੀ।
ਉਹ ਬਾਈ, ਬੀਬੀਆਂ ਤਾਂ ਇਹਨੂੰ ਫੋਨ ਕਰ ਕਰਕੇ ਪੁੱਛਦੀਆਂ ਗੀਆਂ। ਆ ਸਾਡੇ ਮਨਜੀਤ ਕੌਰ ਹੈਗੀ, ਉਹ ਇਹਨੂੰ ਫੋਨ ਕਰਕੇ ਪੁੱਛਦੀ ਆ ਵੀ ਤੂੰ Indica ਕਿਵੇਂ ਲਈ ਆ, ਹੁੱਜਾ ਮਾਰਦੀ ਆ ਗੋਰੇ ਦੇ ਵੀ ਮੈਨੂੰ ਤਾਂ ਆਪ Indica ਲੈ ਕੇ ਦੇ। ਤੇ ਵਧੀਆ ਗੱਲ ਆ ਸਗਾ, ਲੇਡੀ ਨੂੰ ਅੱਗੇ ਆਉਣਾ ਚਾਹੀਦਾ। ਕੁੜੀਆਂ ਦੇ ਕੀ ਨਹੀਂ ਕਰਦੀਆਂ, ਕੁੜੀਆਂ ਜਹਾਜ਼ ਵੀ ਚਲਾਉਂਦੀਆਂ, ਹੈਲੀਕਾਪਟਰ ਚਲਾਉਂਦੀਆਂ, ਕੁੜੀਆਂ ਪਾਇਲਟ ਬਣ ਗਈਆਂ ਹਨਾ, ਐਸਐਸਪੀ ਬਣ ਗਈਆਂ, ਤੇ ਕੁੜੀ ਨੇ ਜੇ Indica ਚਲਾ ਲਈ ਕਿੱਡਾ ਕੁ ਲੋਡ ਲਿਆ ਤਾਂ।
ਉਹ ਚਲਾਤੀ ਤਾਂ ਠੀਕ ਆ, ਅਸੀਂ ਇਹ ਕਹਿੰਦੇ ਕੁੜੀਆਂ ਬਹੁਤ ਕੁਝ ਜਾਣਦੀਆਂ, ਪਰ ਜੋ ਸਾਗਰ ਦੀ ਵਹੁਟੀ ਨੇ ਅੱਤ ਮਚਾਈ ਹੋਈ ਆ ਉਹ ਗੱਲ ਵੱਖਰੀ ਆ ਨਾ। ਜਿਹੜਾ ਅੱਤ ਨਹੀਂ ਯਾਰ, ਜਿਹੜੀ ਗੱਲ ਤੁਸੀਂ ਕੀਤੀ ਆ, ਤੁਸੀਂ ਇਹ ਕੰਮ ਫੇਰ ਸਾਗਰ, ਹਾਂ ਬੋਲਣ ਦਾ ਪਤਾ, ਤੁਸੀਂ ਯਾਰ ਕੰਮ ਕੀਤਾ ਕਿਹੜੇ ਹਿਸਾਬ ਨਾਲ? ਤੁਸੀਂ ਐ ਦੇਖੋ ਕਿਤੇ ਬੰਦਾ ਇੱਕ ਥਾਂ ਖੜ ਕੇ ਗੱਲ ਕਰ ਲੇ, ਹਰ ਗੱਲ ਤੇ ਸਾਗਰ ਦੀ ਵਹੁਟੀ ਇਹਨੂੰ ਨਹੀਂ। ਇੱਕ ਮਿੰਟ, ਇੱਕ ਮਿੰਟ ਰੁਕ ਜਾ। ਗੱਡੀ ਤੋਂ ਬਿਨਾ ਹੋ ਇੱਕ ਮਿੰਟ, ਬੇਲ ਨਾ ਇਹ ਚਲਾ ਲਈ, ਗੱਡੀ ਤੋਂ ਬਿਨਾ ਰੋਟੀ ਪਾਣੀ ਬਣਾਉਂਦੀ ਹੈ?
ਬਾਈ, ਉਹ ਬਣਾਵੇ ਨਾ ਬਣਾਵੇ।
ਰੋਟੀ ਪਾਣੀ ਆਉਂਦਾ? ਇੱਕ ਮਿੰਟ ਰੁਕ ਜਾ, ਰੋਟੀ ਪਾਣੀ ਨਹੀਂ, ਫਿਰ ਇਹ ਗੱਲ ਵੀ ਦੱਸੋ, ਇਹ ਵੀ ਤਾਂ ਤੁਸੀਂ ਕਹਿੰਦੇ ਹੋ ਕੁੜੀਆਂ ਬਹੁਤ ਕੁਝ ਚਲਾਉਂਦੀਆਂ, ਗੱਡੀ, ਜਹਾਜ਼, ਕਾਰ ਸਭ ਕੁਝ ਠੀਕ ਆ, ਰੋਟੀ ਬਣਾਉਣੀ ਆਉਂਦੀ ਹੈ?
ਤੁਸੀਂ ਕੀ ਲੈਣਾ ਸਾਡੇ? ਤੁਸੀਂ ਦੱਸਿਓ।
ਰੋਟੀ ਮੈਨੂੰ ਇਹ ਰੋਜ਼ ਕਹਿੰਦੀ ਆ ਵੀ ਆ 2 ਰੁਪਏ ਲੈ ਜਾ, ਨਾਲ ਆਪਦੀ ਖਾਈ, ਮੱਥਾ ਟੇਕ ਕੇ ਆਉਂਦਾ ਹੋਇਆ ਮੇਰੀ ਲੈ ਆਈ।
ਇਹੀ ਕੁਝ ਚੱਲਦਾ।
ਯੈਸ, ਕਿਉਂਕਿ ਸਾਗਰ ਦੀ ਵਹੁਟੀ Indica ਚਲਾਉਂਦੀ ਆ।
ਦੇਖੋ ਸਾਗਰ ਦੀ ਵਹੁਟੀ ਨੂੰ ਕੱਲੀ ਗੱਡੀ ਆਉਂਦੀ, ਨਾ ਇਹਨੂੰ ਰੋਟੀ ਪਕਾਉਣੀ ਆਉਂਦੀ ਆ, ਨਾ ਲੀੜੇ ਧੋਣੇ ਆਉਂਦੇ ਆ।
ਨੋ।
ਦੱਸੋ, ਇਹਨੂੰ ਡੱਕਾ ਨਹੀਂ ਆਉਂਦਾ। ਇਹ ਬੰਦੇ ਦੀ ਵਿਚਾਰ ਦੀ ਜੂਨ ਖਰਾਬ ਆ।
ਕਿਉਂ ਜੂੜ ਮੇਰੇ ਘਰ ਵਾਲੇ ਦੀ ਕਿਉਂ ਖਰਾਬ ਹੈ?
ਜੂਨ ਉਹ ਤੁਸੀਂ ਦੇਖੋ ਯਾਰ, ਨਹੀਂ ਜੂਨ ਖਰਾਬ ਵਾਲਾ ਕੰਮ, ਉਹ ਵਿਚਾਰਾ ਆਪ ਰੋਟੀ ਲਾਉਂਦਾ, ਇਹ ਮੰਨਿਆ।
ਜੂੜ ਖਰਾਬ ਤੇਰੀ।
ਵੇਲਣਾ ਇਹਦੇ ਕੰਨੀ ਤਾਂ ਹੀ ਜਾਂਦਾ, ਵੇਲਣਾ ਵੱਜਣ ਖਾਤਰ ਨਹੀਂ ਜਾਂਦਾ, ਵੇਲਣਾ ਰੋਟੀ ਲਾਉਣ ਖਾਤਰ ਜਾਂਦਾ ਇਹਦੇ ਕੰਨੀ।
ਬਾਈ ਮੇਰੀ ਗੱਲ ਸੁਣ ਬਾਈ, ਜਿਹੜਾ ਤੂੰ ਕਹਿੰਦਾ ਨਾ ਵੀ ਸਾਗਰ ਸਾਹਿਬ ਆਪ ਰੋਟੀ ਲਾਉਂਦਾ, ਇਹੋ ਜੀ ਗੱਲ ਨਹੀਂ ਗੀ। ਇਹ ਇੰਨੀ ਚੰਗੀ ਹੈਗੀ ਸਾਗਰ ਦੇ ਘਰ ਵਾਲੀ, ਇੰਨੀ ਚੰਗੀ ਹੈਗੀ, ਮੇਰੇ ਨਾਲ ਕੱਪੜੇ ਵੀ ਧਵਾ ਦਿੰਦੀ ਆ ਇਹ।
ਅੱਛਾ
ਹਾਂ, ਜੇ ਮੈਂ ਰੋਟੀ ਲਾ ਦਿੰਦਾ ਫਿਰ ਕੀ ਹੁੰਦਾ ਹੈਗਾ? ਪੋਚਾ ਮੇਰੇ ਨਾਲ ਲਵਾ ਦਿੰਦੀ ਹੈ, ਭਾਂਡੇ ਮੇਰੇ ਨਾਲ ਧਵਾ ਦਿੰਦੀ ਹੈ, ਕੱਪੜੇ ਮੇਰੇ ਨਾਲ ਧਵਾ ਦਿੰਦੀ ਹੈ। ਕਿੱਡੀ ਕੁ ਗੱਲ ਹੈ ਯਾਰ।
ਦੱਸੋ ਫਿਰ।
ਮੈਨੂੰ ਸਮਝ ਨਹੀਂ ਆਉਂਦੀ ਵੀ ਤੁਸੀਂ ਮੇਰੀ ਬੇਇੱਜ਼ਤੀ ਕਰੀ ਜਾਂਦੇ ਹੋ ਕਿ ਮੈਨੂੰ ਵਡਿਆਈ ਕਰੀ ਜਾਂਦੇ ਹੋ ਮੇਰੀ।
ਨਾਲੇ ਜਿੱਥੋਂ ਤੱਕ ਬੇਇੱਜ਼ਤੀ ਵਾਲੀ ਗੱਲ ਹੈ, ਇਹ ਕਿਹੜਾ ਪਹਿਲੀ ਵਾਰ ਹੋ ਰਹੀ ਹੈ ਤੇਰੀ?
ਦੱਸੋ, ਬੇਇੱਜ਼ਤੀ ਤਾਂ ਵੈਸੇ ਬਹੁਤ ਪਲੇਟਫਾਰਮ ਤੇ ਹੋਈ ਪਈ ਆ, ਪਰ ਮੈਂ ਇਹ ਗੱਲ ਕਹਿਣਾ ਜੀ ਨਹੀਂ, ਜਾਣ ਦੀ ਗੱਲ ਨਹੀਂ, ਇਹ ਨਹੀਂ ਗੱਲ ਹੋਣੀ, ਇਹ ਤਾਂ ਲੋਕਾਂ ਨੂੰ ਤੁਹਾਨੂੰ ਦੱਸਣਾ ਪੈਣਾ।
ਉਹ ਪੱਤਰਕਾਰਾ ਤੂੰ ਜਾ, ਤੂੰ ਕੈਮਰਾ, ਤੂੰ ਜਾ, ਮੈਂ ਤੈਨੂੰ ਦੱਸਾਂ।
ਵੇਖੋ ਇਹ ਸੱਚਮੁੱਚ ਸਾਗਰ ਨੇ ਗੱਡੀ ਸਿਖਾਈ ਹੈ, ਜਾਨੀ ਪ੍ਰੂਫ ਹੈਗਾ ਤੁਹਾਡੇ ਕੋਲ?
ਪ੍ਰੂਫ ਹੈਗਾ ਮੇਰੇ ਕੋਲ, ਮੇਰਾ ਡਰਾਈਵਿੰਗ ਸਕੂਲ ਹੈ ਯਾਰ,
ਦਿਖਾਓ ਫਿਰ ਕਿੱਥੇ ਡਰਾਈਵਿੰਗ ਸਕੂਲ ਆ? ਅਸੀਂ ਵੀ ਤਾਂ ਦੱਸ ਗਏ ਲੋਕਾਂ ਨੂੰ ਵੀ ਭਾਈ ਜੇ ਸਿੱਖਣਾ ਤਾਂ ਇੱਥੋਂ ਸਿੱਖ।
ਮੈਂ ਦਿਖਾ ਦੂੰਗਾ, ਮੇਰਾ ਗੂਗਲ ਤੇ ਸਰਚ ਮਾਰ ਲਓ।
ਮੰਗਾਓਗੇ? ਤੂੰ ਸਰਚ ਵੀ ਮਾਰਾਂਗੇ, ਤੁਹਾਨੂੰ ਉਹ ਦਿਖਾਵਾਂਗੇ ਵੀ। ਰੌਲਾ ਤੇ ਇਹ ਆ ਸਾਗਰ ਸਾਹਿਬ, ਹੁਣ ਇਹ ਗੱਲ ਵੀ ਨਾਲ ਦੱਸ ਦਿਓ ਵੀ ਪਰੇਸ਼ਾਨੀਆਂ ਕੀ ਕੀ ਆਈਆਂ ਗੱਡੀ ਸਿਖਾਉਣ ਵੇਲੇ ਨੂੰ, ਜਿਹੜੀ ਹੁਣ ਸਿੱਖ ਕੇ ਇੰਨੀ ਅੱਤ ਮਚਾਈ ਪਈ ਆ, ਸਿੱਖਣ ਤੋਂ ਪਹਿਲਾਂ ਕੀ ਹਾਲ ਹੋਊ ਇਹਦਾ?
ਉਹ ਸਿੱਖਣ ਤੋਂ ਪਹਿਲਾਂ ਤਾਂ ਭਰਾਵਾ ਹੁਣ ਮੈਨੂੰ ਨਾ ਪੁੱਛ ਹੈ, ਕਿਉਂਕਿ ਮੈਂ ਜੇ ਇਕੱਲਾ ਹੁੰਦਾ ਤਾਂ ਮੈਂ ਸਾਰੀਆਂ ਦੱਸ ਦੇਣੀਆਂ ਸੀਗੀਆਂ।
ਨਹੀਂ ਦੱਸ ਦੇ, ਡਰ ਨਾ, ਵੇਲਣੇ ਤਾਂ ਵੇਖ ਤੇਰੇ ਨਿੱਤ ਪੈਂਦੇ ਆ, ਉਹਦੇ 'ਚ ਕੋਈ ਸ਼ੱਕ ਨਹੀਂ। ਵੇਲਣਿਆਂ ਦਾ ਕੀ ਆ, ਚਾਰ ਹੋਰ ਖਾ ਲੇਗਾ।
ਬਰਾ
ਆ ਬੋਲਦਾ ਕਿਵੇਂ ਪੱਤਰਕਾਰਾ?
ਦੱਸ ਦੇ ਤੂੰ ਅੱਜ ਬੋਲਦਾ ਕਿਵੇਂ, ਸੱਚ ਦਾ ਸੱਚ ਹੀ ਰਹਿਣਾ।
ਆ ਤੈਨੂੰ ਪਤਾ ਨੀ ਲੱਗਦਾ।
ਨਹੀਂ ਪਤਾ ਵੇਲਣੇ ਮਾਰਦੀ ਇਹਦੇ ਤੂੰ?
ਮੈਂ ਮਾਰਦੀ ਮੈਂ ਨਾ ਮਾਰਦੀ ਮੈਂ
ਮਾਰਦੀ ਨਹੀਂ, ਉਹ ਮੰਨਿਆ ਵਿਚਾਰਾ ਉਹ ਤਾਂ। ਹਾਂ ਇਧਰ ਵੇਖੋ, ਇੱਥੇ ਮਾੜਾ ਇਹਦੇ ਨਾਲ ਖੜ ਆ। ਦੇਖੋ ਤੁਸੀਂ ਆਪ ਦੇਖੋ ਵੇਲਣਿਆਂ ਦੇ ਅਸਰ, ਚਾਰ ਉਂਗਲਾਂ ਉੱਚੀ ਆ ਤੇ ਜਿਹਦੇ ਵੇਲਣੇ ਪੈਂਦੇ ਵਿਚਾਰਾ ਥੱਲੇ ਜਾ ਰਿਹਾ। ਤੁਸੀਂ ਆਪ ਹਾਲਾਤ ਜਿਹੜੇ ਮੌਕੇ ਤੇ ਵੇਖ ਸਕਦੇ ਹੋ। ਤੁਸੀਂ ਗੱਡੀ ਸਿੱਖਦੇ ਹੋ, ਕਦੇ ਝਗੜਾ ਹੁੰਦਾ ਇਹਨਾਂ ਦਾ?
ਨਾ ਜੀ।
ਕਿੰਨੇ ਵਜੇ ਭੇਜ ਦਿੰਦੇ ਆ ਤੁਹਾਨੂੰ ਇਹ ਘਰ ਨੂੰ?
ਇਹ ਟਾਈਮ ਸਵੇਰੇ 10 ਵਜੇ ਤੋਂ ਲਾ ਕੇ 5 ਵਜੇ ਤੱਕ।
ਟਾਈਮ ਕੀ ਆ ਸਿੱਖਣ ਦਾ, ਕੀ ਟਾਈਮ ਆ? 5 ਵਜੇ ਤੋਂ ਬਾਅਦ ਹੀ ਸ਼ੁਰੂਆਤ ਹੁੰਦੀ ਹੈ। ਟਾਈਮ ਤਾਂ ਫਿਰ ਤੁਸੀਂ ਉਹੇ ਜਿਹਾ ਹੀ ਰੱਖਿਆ, ਰੋਟੀ ਤੋਂ ਪਹਿਲਾਂ ਪਹਿਲਾਂ ਵਾਲਾ ਟਾਈਮ ਰੱਖਿਆ।
ਨਾ ਮੇਰੀ ਗੱਲ ਸੁਣੋ, ਮੇਰਾ ਵੇਲਣਾ ਘਰੇ ਰਹਿ ਗਿਆ, ਨਹੀਂ ਤੇ ਤੇਰਾ ਢੂਕਣਾ ਲਾਲ ਕਰ ਦੇਣਾ ਈ ਮੈਂ ਮਾਰ ਮਾਰ।
ਆ ਲੈ ਹੁਣ ਤੁਸੀਂ ਦੱਸੋ ਵੀ ਇਹ ਵਿਚਾਰੇ ਦੀ ਕੀ ਇੱਜ਼ਤ ਹੋਊਗੀ। ਹੱਥ ਜੋੜੀ ਖੜਾ, ਵੇਖੋ ਹਾਲਤ ਵੇਖੋ ਤਰਸਯੋਗ।
ਬੜਾ ਹੀ ਬੋਲਦਾ, ਤੁਸੀਂ ਬੋਲਦੇ ਕਿਉਂ ਨਹੀਂ ਇਹਨੂੰ?
ਚਲੋ ਫਿਰ ਵੀ ਸਾਗਰ ਸਾਹਿਬ ਜੀਰਾ ਕਰੜਾ ਕਰਕੇ ਸੱਚ ਦੱਸੋ।
ਤੇ ਮੇਰੇ ਨਹੀਂ ਬੋਲ ਬਾਈ ਜੀ, ਇੱਕ ਵਾਰੀ ਮੈਂ ਤੁਹਾਨੂੰ ਸੱਚੀ ਦੱਸਦਾ, ਮੈਨੂੰ ਮਾੜਾ ਪਾਸੇ
ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ ਕਹਿੰਦੇ, ਲਾਈਵ ਚੱਲਦਾ, 3300 ਬੰਦਾ ਵੇਖ ਰਿਹਾ, ਡਰਨਾ।
ਤੇ ਹਾਂ ਬਾਈ, ਤੇ ਪਤਾ ਕੀ, ਉਧਰੋਂ ਨਾ ਬਰਾਤ ਆਉਂਦੀ ਸੀਗੀ ਹੈ, ਉਹ ਬਰਾਤ ਵਾਲੇ ਲਾੜੇ ਨੂੰ ਉਹਨਾਂ ਨੇ ਥੱਲੇ ਲਾਇਆ ਹੈ ਵੀ ਕਹਿੰਦੇ ਚੱਲ ਤੇਰਾ ਮੱਥਾ ਟਿਕਾ ਦਈਏ ਇੱਥੇ।
ਹੂੰ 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 ਹੂੰ
ਮੂਹਰੋਂ ਆਉਂਦੀ ਸੀ ਗੱਡੀ ਲਈ, ਇਹਨੇ ਮੱਥਾ ਟਿਕਾ ਤਾ ਉਹਦਾ।
ਟਕਾਤਾ।
ਓਏ ਸਾਗਰ ਦੀ ਵਹੁਟੀ ਇਸ ਗੱਲਾਂ ਨੂੰ ਵੀ ਮਸ਼ਹੂਰ ਆ, ਬਰਾਤੀ ਸੱਜਣਾ ਦੇ ਮੱਥੇ ਵੀ ਟਿਕਾ ਦਿੰਦੀ ਆ। ਹਾਂਜੀ।
ਨਵੀਂ ਨਵੀਂ ਸਿੱਖੀ ਸੀ ਉਦੋਂ, ਨਵੀਂ ਨਵੀਂ ਨੂੰ ਨਹੀਂ ਸੀ ਪਤਾ, ਹੁਣ ਮੈਨੂੰ ਥੋੜੀ ਪਤਾ ਸੀਗਾ।
ਨਹੀਂ ਹੁਣ
ਵੈਸੇ ਵੀ ਨਾਲੇ ਮੇਰਾ ਉਹ ਮੈਨੂੰ ਮੱਥਾ ਟੇਕ ਕੇ ਗਿਆ ਸੀਗਾ, ਠੀਕ ਹੈ, ਤੇ ਅੱਜ ਤੱਕ ਉਹਦਾ ਘਰ ਵਧੀਆ ਵਸਦਾ ਆ।
ਮੈਂ ਤਾਂ ਨਾ ਚੰਗਾ ਵਿਚਾਰਾ ਜਿਹੜਾ ਤੈਨੂੰ ਮੱਥਾ ਟੇਕ ਕੇ ਖਹਿੜਾ ਛਡਾ ਗਿਆ, ਨਹੀਂ ਤਾਂ ਪਤਾ ਨਹੀਂ ਉਹਦੀ ਫੋਟੋ ਮੂਹਰੇ ਕਿਹਨੇ ਕਿਹੜੇ ਮੱਥੇ ਟੇਕਣੇ ਸੀ। ਐਂ ਕਰਦੇ ਨੇ ਸਾਗਰ ਸਾਹਿਬ?
ਹਾਂਜੀ ਹਾਂਜੀ, ਨਹੀਂ ਤਾਂ ਹੁਣ ਫੋਟੋ ਟੰਗੀ ਹੁੰਦੀ ਉਹਦੀ ਕੰਧ ਤੇ।
ਪਿੰਡ ਦੇ ਲੋਕਾਂ ਨੂੰ ਪੁੱਛਦੇ, ਕੀ ਕਹਿਣਾ ਸੇਠ ਸਾਹਿਬ ਸਾਗਰ ਦੀ ਵਹੁਟੀ ਬਾਰੇ?
ਸਾਡੀਆਂ ਤਾਂ ਆਪ ਦੁਕਾਨਾਂ ਬੰਦ ਕਰਾਊ ਜੀ।
ਇੰਨੀ ਅੱਤ ਚੱਕੀ ਪਈ ਆ।
ਸਾਡੀਆਂ ਤਾਂ ਆਪ ਕਹਿੰਦੀਆਂ ਸਾਨੂੰ ਵੀ ਇੰਡੀਕਾ ਸਿਖਾਓ।
ਆ ਲੈ, ਸੇਠ ਵੀ ਦੁਖੀ ਆ। ਨਹੀਂ ਸੇਠ ਬੰਦੇ ਜਮਾਂ ਸਹਿਣਸ਼ੀਲਤਾ ਵਾਲੇ ਹੁੰਦੇ ਆ, ਆਪਾਂ ਕਹਿੰਦੇ ਵੀ ਸੇਠ ਬੰਦਾ ਵਧੀਆ ਹੁੰਦੇ ਆ। ਉਹ ਵੇਖੋ ਕਿੰਨੇ ਦੁਖੀ ਆ, ਸੇਠਾਂ ਦੀ ਵੀ ਪੂਛ ਚਕਾਈ ਪਈ ਆ। ਇਹੀ ਗੱਲ ਹੈਗੀ।
ਹਾਂਜੀ, ਇਹੀ ਗੱਲ ਹੈ ਜੀ।
ਹੁਣ ਫਿਰ ਇਹ ਤੇ ਕਾਰਵਾਈ ਬਣਦੀ ਆ।
ਕਾਰਵਾਈ ਤਾਂ ਬਣਦੀ ਆ, ਪਰ ਕਰਦਾ ਕੋਈ ਨਹੀਂ।
ਕਰਦਾ ਕੋਈ ਨਹੀਂ, ਇੱਥੇ ਰੌਲਾ ਪੈਂਦਾ, ਇੱਥੇ ਰੌਲਾ ਪੈਂਦਾ। ਵੇਖੋ ਸੱਚੀ ਗੱਲ ਆ। ਆਪਾਂ ਹੋਰ ਵੀ ਚਰਚੇ ਪੁੱਛ ਰਹੇ ਆ ਜਿਹੜਾ ਇੱਥੇ ਪਿੰਡ ਦੇ ਵਿੱਚ ਆਟੋ ਵਾਲਿਆਂ ਨੂੰ। ਬਾਈ ਜੀ, ਸਾਗਰ ਦੀ ਵਹੁਟੀ ਨੂੰ ਜਾਣਦੇ ਹੋ?
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜਾਣਦੇ ਤਾਂ ਹੈਗੇ ਆ ਭਰਾਵਾ, ਬਹੁਤ ਦੁੱਖ ਕੀਤੇ ਆ।
ਕੀ ਗੱਲ ਹੋ ਗਈ?
ਉਹ ਕੀ ਗੱਲ ਹੋ ਗਈ ਕਿ ਭਰਾਵਾ ਅਸੀਂ ਤਾਂ ਮਸਾ ਲਿਆ ਹਾ, ਮੈਂ ਤਾਂ ਥਾਂ ਵੇਚ ਕੇ ਲਿਆ ਹਾ, ਕਹੂਗੀ ਲੰਘ ਦੋਗੇ ਇੱਥੋਂ ਦੀ, ਹੋਣਗੇ ਦੇਖ ਲੈ।
ਕਿੱਥੇ ਹੁੰਦੀ ਸਾਗਰ ਦੀ ਵਹੁਟੀ?
ਆਹ ਦੇਖ, ਆਹ ਸਾਹਮਣੇ।
ਅੱਲਾ ਹੈ, ਸਾਗਰ ਦੀ ਵਹੁਟੀ ਵੀ ਹੈਗੀ। ਨਹੀਂ ਹੁਣ ਕਿਵੇਂ ਤੁਹਾਡੇ ਗੇੜੇ ਲੱਗਦੇ ਨੇਗੇ?
ਉਹ ਭਰਾਵਾ ਕੁਛ ਨਹੀਂ ਲੱਗਦੇ, ਪਿੰਡ ਦੇ ਵਿੱਚ ਦੀ ਇੱਧਰ ਲੈ ਕੇ ਲੰਘੀ, ਜਾ ਕੇ ਕਿਸੇ ਨੂੰ ਇੱਧਰ ਲੈ ਕੇ ਲੰਘੀ, ਬਹੁਤ ਦੁਖੀ ਕਰਿਆ ਭਰਾਵਾ।
ਆਈ ਇੰਡੀਕਾ ਤੁਰੀ ਫਿਰਦੀ ਆ।
ਓਏ ਪੁੱਛਣਾ ਭਰਾਵਾ, ਸਾਡਾ ਖਹਿੜਾ ਛਡਾਓ ਕਿਸੇ ਨੂੰ।
ਤੁਹਾਡਾ ਖਹਿੜਾ ਛਡਾਈਏ ਕਿਵੇਂ? ਕੀ ਕਹਿੰਦੀ ਕੀ ਹੈ ਤੁਹਾਨੂੰ?
ਵੱਡੇ ਭਾਈ ਸਾਨੂੰ ਬਹੁਤ ਦੁਖੀ ਕਰਦੀ ਹੈ ਭਰਾਵਾ। ਜੇ ਕੋਈ ਦੋ ਸਵਾਰੀਆਂ ਬਿਠਾ ਲੈਂਦੇ ਆ, ਕਹਿੰਦੇ ਲਾਹੋ ਇੱਥੇ, ਪਤਾ ਨਹੀਂ ਸਵਾਰੀਆਂ ਚੱਕਦੀ ਹੈ, ਗੱਡੀ ਸਿਖਾਉਂਦੀ ਹੈ, ਮੈਨੂੰ ਤਾਂ ਨਹੀਂ ਸਮਝ ਆਉਂਦੀ।
ਅੱਛਾ, ਬੰਦੇ ਵੇਖੋ, ਬੰਦੇ ਵੀ ਗੁੰਮਰਾਹ ਕਰਕੇ ਭਾਲਦੀ ਹੈ ਵੀ। ਅੱਛਾ, ਐਂ ਕਹਿੰਦੀ ਵੀ ਸਾਥੋਂ ਡਰਾਈਵਰੀ ਸਿੱਖੋ, ਆਪਦੀ ਗੱਡੀ ਚਲਾਓ, ਆਟੋ 'ਚ ਨਾ ਬੈਠੋ।
ਮੈਨੂੰ ਕਹਿੰਦੀ ਤੇਰੇ ਘਰ ਨੂੰ ਵੀ ਸਿਖਾ ਦੇ, ਮੈਂ ਕਿਹਾ ਮੈਂ ਤਾਂ ਟਾਈਮ ਪਾਸ ਮਸਾ ਕਰਦਾ।
ਹਾਂ, ਲਓ ਜੀ, ਸਾਗਰ ਦੀ ਵਹੁਟੀ ਤੇ ਜਲਬੇ ਜ਼ਿਆਦਾ ਗਏ, ਇਹੀ ਗੱਲ ਆ।
ਦੱਸੋ ਕੀ ਕਰੀਏ?
ਫਿਰ ਹੁਣ ਦੁਖੀ ਹੋ ਪੂਰੇ ਇਸ ਗੱਲ ਤੋਂ?
ਬਾਈ ਬਹੁਤ ਦੁਖੀ ਆ, ਕਿਸੇ ਲੋੜ ਕਰੋ ਹੱਲ।
ਆ ਗਈ ਲੈ। ਨਹੀਂ ਮੈਂ ਸੁਣਿਆ ਵੀ ਤੁਸੀਂ ਆਟੋ 'ਚ ਵੀ ਸਵਾਰੀਆਂ ਲਾਉਣੇ।
ਹੈਂ?
ਆਟੋ 'ਚ ਸਵਾਰੀਆਂ ਲਾ ਲੈਂਦੇ।
ਇਹ ਚੇਲਾ ਚੱਪਾ ਹੀ ਆਪਣਾ।
ਚੇਲਾ ਇਹ ਤੋਂ ਸਿੱਖਿਆ ਤੂੰ?
ਉਹ ਭਰਾਵਾ ਕਾਹਨੂੰ ਸਿੱਖਿਆ, ਮੈਂ ਤਾਂ ਸਿੱਖਿਆ ਤਾਂ ਮੈਂ ਸਾਈਕਲ ਦੇਖ ਕੇ ਹੀ ਸੀ, ਪਰ ਡਰਦੇ ਕਹਿਣੇ ਇਹ ਤੋਂ ਸਿੱਖਿਆ। ਹਾਂਜੀ ਇਸੇ ਤੋਂ ਸਿੱਖਿਆ।
ਅੱਛਾ, ਤੁਹਾਡਾ ਚੇਲਾ ਇਹ।
ਮੇਰਾ ਚੇਲਾ ਹੀ ਹੈ।
ਪਹਿਲੀ ਵਾਰੀ ਵੇਖਿਆ ਵੀ ਜਿਹੜਾ ਉਸਤਾਦ ਆ ਉਹ ਖਹਿੜਾ ਨਹੀਂ ਛੱਡਦਾ, ਤੇ ਇਹਨਾਂ ਨੂੰ ਕੰਮ ਕਰਨ ਦੇ, ਇਹਨਾਂ ਨੂੰ ਵਿਚਾਰੇ ਨੇ ਆਟੋ ਚਲਾਉਂਦਾ ਸੀ।
ਮੈਂ ਕੀ ਕੀਤਾ, ਮੈਂ ਕੀ ਕਿਹਾ ਇਹਨੂੰ, ਕੀ ਬੋਲਿਆ?
ਬੋਲਿਆ ਕੁਛ ਨਹੀਂ ਭੈਣ ਜੀ, ਬੋਲਿਆ ਕੁਛ ਨਹੀਂ। ਮੈਂ ਤਾਂ
ਤੈਨੂੰ ਪਤਾ ਨਹੀਂ ਮੈਂ ਸਾਗਰ ਦੀ ਵਹੁਟੀ ਆ।
ਉਹ ਤਾਂ ਸਾਫ ਹੀ ਚਰਚਾ ਹੋਈ ਜਾਂਦੀ ਹੈ ਸਾਗਰ ਦੀ ਵਹੁਟੀ ਦੀ।
ਹਾਂ, ਹਜੇ ਕਿਹੜਾ ਦੱਸਣਾ ਪੈਂਦਾ।
ਉਹਦਾ ਦੱਸਣਾ ਨਹੀਂ ਪੈਂਦਾ ਜੀ।
ਹਾਂ,
ਹੁਣ ਬਾਈ ਜੀ
ਤੁਹਾਡੀ ਜਿਹੜੀ ਗੱਲ ਆ ਉਹ ਪਹੁੰਚਾਈਏ ਲੋਕਾਂ ਤਾਈਂ।
ਹਾਂਜੀ ਹਾਂਜੀ।
ਲਓ ਜੀ, ਇਹ ਆਟੋ ਯੂਨੀਅਨ ਦੇ ਜਿਹੜਾ ਵੀਰ ਆਟੋ ਚਲਾਉਂਦਾ, ਇਹਨੇ ਦੱਸਿਆ ਵੀ ਜੋ ਬੀਤ ਰਹੀ ਆ ਉਹ ਤੁਸੀਂ ਦੇਖ ਸਕਦੇ ਹੋ ਹਨਾ। ਪਰ ਅਸੀਂ ਕਹਿੰਦੇ ਆ ਸਾਗਰ ਨੂੰ ਵੀ ਭਰਾਵਾ ਵੇਖ ਤੂੰ ਥੋੜਾ ਬਹੁਤਾ ਕੰਟਰੋਲ ਕਰ, ਠੀਕ ਆ, ਨਿਗਾਹ ਲਓ, ਨਿਗਾਹ ਲਓ ਵੀ ਥੋੜਾ ਬਹੁਤਾ ਭਾਈ ਕੰਟਰੋਲ ਕਰ ਸਾਗਰ ਦੀ ਵਹੁਟੀ ਤੇ, ਕਿਉਂਕਿ ਜਿਹੜੇ ਹਿਸਾਬ ਨਾਲ ਉਹ ਚੱਲ ਰਹੀ ਹੈ, ਇਸ ਹਿਸਾਬ ਨਾਲ ਮੈਨੂੰ ਲੱਗਦਾ ਦੀਵਾਲੀ ਤੇ ਇਸ ਤੋਂ ਬਾਜ਼ੀਆਂ ਨਹੀਂ ਚੱਲਦਾ। ਜਿਹੜੇ ਮਰਜ਼ੀ ਮੋੜ ਤੇ, ਜਿਹੜੀ ਮਰਜ਼ੀ ਤੁਸੀਂ ਸੜਕ ਤੇ ਵੇਖ ਲਓ, ਸਿਰਫ ਤੇ ਸਿਰਫ ਸਾਗਰ ਦੀ ਵਹੁਟੀ ਤੇ ਉਹਦੀ ਇੰਡੀਕਾ ਮਸ਼ਹੂਰ ਹੈ।
ਕਹਿੰਦੇ ਤੂੰ ਸਿਖਾਈ ਮੈਨੂੰ।
ਤੈਨੂੰ ਕਿਹਾ ਇਹਨੇ।
ਮੈਨੂੰ ਕਾਹਨੂੰ ਕਿਹਾ, ਤੈਨੂੰ ਕਿਹਾ।
ਵਾਹ ਵਾਹ ਸੇਠ ਸਾਹਿਬ, ਤੁਸੀਂ ਸੱਚ ਬੋਲਿਆ, ਤੁਹਾਡੀ ਦਾਦ ਦੇਣੀ ਬਣਦੀ ਆ। ਵੇਖੋ ਬਈ, ਇਹ ਪਹਿਲਾ ਬੰਦਾ ਜਿਹਨੇ ਸੱਚ ਬੋਲਿਆ ਸਾਗਰ ਦੀ ਵਹੁਟੀ ਬਾਰੇ। ਇਹ ਤੁਹਾਨੂੰ ਤਾਂ ਤੁਹਾਡੀ ਤਾਂ ਦੁਕਾਨ ਇਹਨਾਂ ਵਾਲੀ ਉਹ ਕਮਰੇ 'ਚ ਹੀ ਆ ਹਨਾ, ਇਹਨਾਂ ਵਾਲੀ ਦੁਕਾਨ ਆ ਤੁਹਾਡੇ ਕੋਲੇ ਕਿਰਾਏ ਤੇ। ਮਾੜਾ ਮੋਟਾ ਚੱਲਦਾ ਵੇਲਣਾ ਮੂਲਣਾ ਘਰੇ?
ਵੇਲਣਾ ਮੂਲਣਾ ਦਾ ਜੀ ਰੋਜ਼ ਦਾ ਹੀ ਕੰਮ ਹੈ, ਇਹ ਕਿਹੜਾ ਕੋਈ ਨਵਾਂ ਕੰਮ ਹੈ?
ਲੈ ਇੱਥੇ ਰੱਖ ਕੇ ਗੱਲ ਕਰ, ਹੁਣ ਗੱਲ ਕਰੋ। ਆ ਕਾਲੀਆਂ ਐਨਕਾਂ ਲਾਈਆਂ ਤੁਸੀਂ, ਮਾੜਾ ਜਿਹਾ ਕਾਲੀਆਂ ਕਰਤੂਤਾਂ ਵੀ ਦੱਸ ਰਹੇ ਨੇ ਸੇਠ ਸਾਹਿਬ ਤੁਹਾਡੇ।
ਕਾਹਦੀਆਂ ਕਾਲੀਆਂ ਕਰਤੂਤਾਂ?
ਉਹ ਸੇਠ ਸਾਹਿਬ ਨੂੰ ਪੁੱਛੋ ਜਿਹੜੇ ਤੁਹਾਡੀ ਕਿਰਾਏ ਦੀ ਦੁਕਾਨ 'ਚ ਬੈਠੇ ਆ।
ਇਹਦੇ ਵਾਲੀ ਭਾਵੇਂ ਚਕਲਾ ਵੇਲਣਾ ਤੇ ਭਾਂਡੇ ਸਾਰੇ ਚਲਾਉਂਦੀ ਹੋਵੇ, ਪਰ ਇਹਨੂੰ ਮੇਰੇ ਹੀ ਦਿੰਦੇ ਆ।
ਹਾਂ, ਆ ਸਹੀ ਆ।
ਨਹੀਂ, ਵੇਖੋ ਉਹ ਤਾਂ ਉਹ
ਇਹਨਾਂ ਤੋਂ ਸਿੱਖਿਆ ਸਾਰਾ ਕੁਛ।
ਹਾਂ ਲੈ ਇੱਥੋਂ ਹੀ ਇਹ ਮੈਨੂੰ ਲੱਗਦਾ ਵੀ ਸਾਗਰ ਕੱਲਾ, ਜਿੱਥੇ ਸਾਗਰ ਕਹਿੰਦਾ ਮੈਂ ਗੱਡੀ ਸਿਖਾਈ ਐ, ਤੇ ਇਧਰੋਂ ਫਿਰ ਇਹ ਟ੍ਰੇਨਿੰਗ ਸਾਗਰ ਹੁਣ ਵੇਲਣੇ ਵਾਲੀਆਂ ਟ੍ਰੇਨਿੰਗਾਂ ਵੀ ਤੁਹਾਨੂੰ ਦਿੱਤੀਆਂ ਜਾ ਰਹੀਆਂ।
ਨਹੀਂ ਵੀ ਜਿਹੜੀ ਬੇਲਣੇ ਵਾਲੀ ਟ੍ਰੇਨਿੰਗ ਹੈ ਨਾ, ਉਹ ਤਾਂ ਸੇਠ ਦੀ ਘਰ ਵਾਲੀ ਨੇ ਇਹਨੂੰ ਦੇਖ ਦੇਖ ਕੇ ਸਿੱਖ ਲਈ।
ਹਾਏ ਵਿਚਾਰਾ।
ਬਹੁਤ ਹੈ। ਇੱਕ ਦਿਨ ਫਾਇਦਾ ਬਹੁਤ ਹੈ ਇਹਦਾ, ਮਤਲਬ ਇਸ ਚੀਜ਼ ਦਾ। ਇੱਕ ਦਿਨ ਕਿਤੇ ਇਹਨੇ ਮੈਨੂੰ ਕਹਿੰਦੀ, ਭਾਈ ਮੈਨੂੰ ਚੱਪਲਾਂ ਦਵਾ ਕੇ ਲਿਆ। ਮੈਂ ਦਵਾਤੀਆਂ ਤੇ ਜਦੋਂ ਚੱਪਲਾਂ ਦਵਾਈਆਂ, ਮੈਨੂੰ ਕਹਿੰਦੀ ਤੁਹਾਡੀਆਂ ਚੱਪਲਾਂ ਵੀ ਪਾ ਲਓ ਤੁਸੀਂ। ਮੈਂ ਨਾ ਮੈਂ ਨਹੀਂ ਪਾਉਣੀਆਂ ਗੀਆਂ, ਮੈਨੂੰ ਮੇਰਾ ਨੰਬਰ ਨਹੀਂ ਪਤਾ। ਕਹਿੰਦੀ ਲਾ ਲਓ ਆਹ। ਮੈਂ ਨਾ ਇਹ ਲਾਉਣੇ ਨਹੀਂ ਗੇ ਮੈਂ। ਉਹ ਹਾਂ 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 ਸੱਚ, ਕਹਿੰਦੀ ਯਾਦ ਆ ਗਿਆ ਤੁਹਾਡਾ ਨੰਬਰ। ਮੈਂ ਕਿਹਾ ਮੇਰਾ ਨੰਬਰ ਤੈਨੂੰ ਕਿੱਥੋਂ ਯਾਦ ਆ ਗਿਆ? ਕਹਿੰਦੀ ਢੂਹੇ ਤੋਂ ਕਹਿੰਦੀ ਕੱਪੜਾ ਚੱਕ। ਜਦੋਂ ਦੇਖਿਆ 5 ਨੰਬਰ ਦੀ ਚੱਪਲੀ ਛਪੀ ਹੋਈ ਮੇਰੇ।
ਕਿੱਡਾ ਕਿੱਡਾ ਬੰਦੇ ਦਾ ਜੀਰਾ ਯਾਰ ਵਿਚਾਰਾ ਦੱਸ ਰਿਹਾ ਹਨਾ, ਕੀ ਵਿਚਾਰੇ ਦੀ ਹਾਲਤ ਬਣਾਈ ਪਈ ਆ। ਪਰ ਠੀਕ ਆ, ਗੱਡੀ ਤੁਸੀਂ ਚਲਾਓ, ਅਸੀਂ ਇਹ ਨਹੀਂ ਕਹਿੰਦੇ ਵੀ ਠੀਕ ਆ ਚਲਾਉਣੀ ਚਾਹੀਦੀ ਆ, ਪਰ ਇਹ ਵੀ ਨਹੀਂ ਵੀ ਹਰ ਜਗ੍ਹਾ ਤੇ ਬਸ ਕੱਲੀ ਸਾਗਰ ਦੀ ਵਹੁਟੀ ਦਿਸੀ ਫਿਰਦੀ ਰਹੇ।
ਸਾਗਰ ਦੀ ਵਹੁਟੀ ਤਾਂ ਹੀ ਚੱਲੂਗੀ ਤੇਰੀ ਵੀਡੀਓ।
ਅੱਗੇ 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 ਕੀ ਪਲਾਨ ਹੈਗਾ?
ਪਲਾਨ ਤਾਂ ਜੀ ਐਂ ਆ, ਹੁਣ ਤੁਸੀਂ ਆਹ ਲੈ ਗਏ ਹੋ ਆਹ ਇਕੱਠਾ ਕਰਕੇ ਮਸਾਲਾ ਜਿਹੜਾ ਵੀ ਤੁਹਾਨੂੰ ਚਾਹੀਦਾ ਸੀਗਾ, ਚਾਰ ਪੰਜ ਚੈਨਲ ਵਾਲੇ ਗੇਟ ਦੇ ਮੂਹਰੇ ਖੜੇ ਆ, ਹੁਣ ਤੁਸੀਂ ਜਾਓਗੇ ਤੇ ਉਹ ਆਉਣਗੇ।
ਅੱਛਾ, ਇਹ ਗੀਤ ਫਿਰ ਤੁਸੀਂ ਆਪ ਹੀ ਬਣਾਇਆ ਜਾਂ ਲੋਕਾਂ ਨੇ ਤੇਰੀ ਡਰਾਈਵਰੀ ਵੇਖ ਕੇ ਹੀ ਬਣਾਤਾ?
ਨਹੀਂ ਜੀ ਨਹੀਂ, ਇਹ ਗੀਤ ਤਾਂ ਬਹੁਤ ਟਾਈਮ ਪਹਿਲਾਂ ਅਸੀਂ ਆਪ ਹੀ ਗਾ ਲੈਂਦੇ ਹਾਂ।
ਅੱਛਾ, ਫਿਰ ਮਾੜਾ ਜਿਹਾ ਹੋ ਜੇ ਦਰਸ਼ਕਾਂ ਨਾਲ ਸਾਂਝਾ।
ਗਾਉਂਗੇ ਤੁਸੀਂ?
ਸਾਗਰ ਦੀ ਵਹੁਟੀ।
ਸਾਗਰ ਦੀ ਵਹੁਟੀ ਲੈਂਦੀ ਇੰਡੀਕੋ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕੋ ਚਲਾ, ਇਮੀਡੀਏਟਲੀ ਵੇ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਤੂੰ ਡਰਾਈਵਰੀ ਸਿਖਾ। ਹਾਂ, ਐਂ ਹੈ ਬਸ।
ਜੇ ਤੁਸੀਂ ਸਿੱਖਦੇ ਹੋ, ਆਹੀ ਗੀਤ ਲਾ ਕੇ ਸਿਖਾਉਂਦੇ ਆ ਡਰਾਈਵਰੀ?
ਤੈਨੂੰ ਮੈਂ ਘੰਟਾ ਹੋ ਗਿਆ ਤੈਨੂੰ ਦੇਖਦੀ ਨੂੰ।
ਤਾਂ ਇੱਧਰ ਵੀ ਭਾਈ ਮੋਸ਼ਨ ਫੜ ਲਿਆ ਜਿਹੜੇ ਸਿੱਖਣ ਆ ਰਹੇ ਆ। ਹਾਂਜੀ, ਦੱਸੋ।
ਤੁਹਾਨੂੰ ਮੈਂ ਘੰਟਾ ਹੋ ਗਿਆ ਦੇਖਦੀ ਨੂੰ ਤੇ ਇਹ ਮੇਰਾ ਸਾਰਾ ਗੱਡੀ ਸਿਖਾਉਂਦਾ, ਇਹ ਮੇਰੀ ਮੈਡਮ ਆ।
ਦੇਖੋ, ਤੁਹਾਡੀ ਮੈਡਮ ਆ ਸਾਰਾ, ਅਸੀਂ ਤਾਂ ਕੁਝ ਕਿਹਾ ਹੀ ਨਹੀਂ।
ਘੰਟਾ ਹੋ ਗਿਆ, ਤੂੰ ਹਜੇ ਮਗਰੀ ਪਿਆ ਵਿਆ।
ਨਹੀਂ, ਹੁਣ ਉਹ ਗੱਲ ਤੋਂ ਨਾ ਭੱਜੋ, ਜਿਹੜੀ ਮੈਂ ਗੱਲ ਦੱਸੀ ਆ ਵੀ ਤੁਹਾਨੂੰ ਜਦੋਂ ਡਰਾਈਵਰੀ ਸਿਖਾਉਂਦੇ ਆ, ਆਹੀ ਗੀਤ ਸਾਗਰ ਦੀ ਵਹੁਟੀ ਵਾਲੇ ਸਿਖਾਉਂਦੇ ਆ?
ਸਾਗਰ ਦੀ ਵਹੁਟੀ ਜੇ ਮਸ਼ਹੂਰ ਹੈਗੀ ਤਾਂ ਹੀ ਸਿਖਾਉਂਦੀ ਹੈ।
ਗੀਤ ਉਹੀ ਲਾ ਕੇ ਸਿਖਾਇਆ ਜਾਂਦਾ, ਟਿਊਨ ਉਹੀ ਵੱਜਦੀ ਹੈ ਗੱਡੀ 'ਚ?
ਨਾ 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 ਜੀ, ਇਹ ਤਾਂ ਬਹੁਤ ਵਧੀਆ ਨੇ ਕਲਾਕਾਰ ਤੇ ਇਹ ਮੈਡਮ ਆ ਗਈ ਤੇ ਵਧੀਆ ਉਹ ਕਰਦੀ ਹੈ।
ਲਓ ਜੀ, ਇਹਨਾਂ ਨੂੰ ਸਿਖਾਉਣ ਵਾਲਿਆਂ ਨੂੰ ਉਹ ਗੀਤ ਵੀ ਲਾ ਕੇ ਸਿਖਾਇਆ ਜਾਂਦਾ, ਨਵੀਆਂ ਚੀਜ਼ਾਂ ਉਹ ਕ੍ਰੀਏਟ ਕੀਤੀਆਂ ਜਾਂਦੀਆਂ। ਤੁਹਾਡੇ ਸਾਰੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆ, ਉਹ ਵੇਖੋ ਤੁਸੀਂ, ਸਾਰਾ ਕੁਝ ਖੁੱਲ ਸੱਚ ਆ ਜਿਹੜਾ ਸਾਹਮਣੇ ਆ ਰਿਹਾ, ਖੁੱਲ ਕੇ ਦਿਖਾਇਆ ਜਾ ਰਿਹਾ। ਹੁਣ ਅਗਲਾ ਪਲਾਨ ਕੀ ਹੈ ਸਾਗਰ ਦੀ ਵਹੁਟੀ? ਕੀ ਸਿੱਖਣਾ ਇਸ ਤੋਂ?
ਇਸ ਤੋਂ ਬਾਅਦ ਜਹਾਜ਼।
ਜਹਾਜ਼ ਸਿੱਖਣਾ।
ਇੰਡੀਕਾ ਸਿੱਖ ਲਈ, ਇੰਡੀਗੋ ਸਿੱਖਣਾ ਹੁਣ, ਇੰਡੀਗੋ।
ਲੈ ਵੀ ਇੰਡੀਗੋ ਏਅਰਲਾਈਨਸ ਦੇ ਜਹਾਜ਼ ਆ ਜਿਹੜੇ ਹੁਣ ਸਾਗਰ ਦੀ ਵਹੁਟੀ ਨੇ ਅੱਗੇ ਸਿੱਖਣੇ ਹੈਗੇ, ਉਹਦੀ ਟਰਾਈ ਕੌਣ ਦਿਓ? ਸਾਗਰ ਸਾਹਿਬ ਦੇਣ?
ਸਾਗਰ ਸਾਹਿਬ ਜੀ, ਸਾਗਰ।
ਭਰਾਵਾ ਮੇਰੇ ਹੱਥ ਖੜੇ ਹੋਏ, ਮੈਂ ਨਹੀਂ ਜਹਾਜ਼ ਸਿਖਾਉਣਾ ਇਹਨੂੰ। ਇੱਕ ਦਿਨ ਕਹਿੰਦੀ ਮੈਂ ਹੁਣ ਇੰਡੀਕਾ ਤਾਂ ਸਿੱਖ ਗਈ, ਮੈਂ ਕਾਰ ਵੀ ਚਲਾ ਲੈਣੀ ਆ, ਮੈਂ ਫੋਰਡ ਵੀ ਚਲਾ ਲੈਣੀ ਆ, ਮੈਂ ਸਾਰਾ ਕੁਝ ਚਲਾ ਲੈਣੀ ਆ, ਪਰ ਮੈਂ ਹੁਣ ਚਲਾਉਂਗੀ ਕਹਿੰਦੀ ਜਹਾਜ਼। ਮੈਂ ਕਿਹਾ ਚੱਲ ਜਹਾਜ਼ ਤਾਂ ਚਲਾ ਲਈ। ਮੈਂ ਵੀ ਡਰਦੇ ਜਿਹੇ ਨੇ ਕਹਿਤਾ, ਮੈਂ ਤੇਰਾ ਪਤਾ ਕਿਵੇਂ ਲੱਗਿਆ ਗੁਰੂਆ ਵੀ ਤੂੰ ਲੰਘ ਰਹੀ ਆ? ਕਹਿੰਦੀ ਬੰਬ ਸਿੱਟ ਕੇ ਜਾਇਆ ਕਰੂੰਗੀ।
ਕਿਵੇਂ ਫੌਜ ਵਾਲਾ ਜਹਾਜ਼ ਸਿੱਖਣਾ?
ਹੈਂ?
ਫੌਜ ਵਾਲਾ।
ਲੜਾਕੂ ਜਹਾਜ਼।
ਲੜਾਕੂ ਜਹਾਜ਼, ਜਿਵੇਂ ਲੀਡਰ ਮਾਰਨੇ?
ਨਹੀਂ, ਲੀਡਰ ਨਹੀਂ ਮਾਰਨੇ, ਤੇਰੇ ਵਰਗੇ ਚੱਕਣੇ।
ਹਾਂ, ਇੱਥੇ ਇਸ ਦੇਸ਼ 'ਚ ਇਹੀ ਗੱਲ ਹੁੰਦੀ ਆ, ਜਿਹੜਾ ਬੰਦਾ ਹੱਕ ਸੱਚ ਦੀ ਗੱਲ ਕਰਦਾ ਉਹਨੂੰ ਹੀ ਚੱਕਿਆ ਜਾਂਦਾ, ਉਹਦੇ ਤੇ ਕੇਸ ਪੈਂਦੇ ਆ, ਉਹਨੂੰ ਹੀ ਅੰਦਰ ਸਿੱਟਿਆ ਜਾਂਦਾ। ਜਿਹੜੇ 420 ਕਰਦੇ ਆ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ। ਇਹ ਗੱਲ ਤਾਂ ਇਹਦੀ ਸਹੀ ਹੈਗੀ, ਸਾਨੂੰ ਹੀ ਚੱਕਿਆ ਜਾਣਾ ਉਹਨਾਂ ਬੰਬਾਂ ਨਾਲ।
ਸਾਰਿਆਂ ਨਾਲੋਂ ਪਹਿਲਾ ਬੰਬ ਤੇਰੇ ਘਰੇ ਸਿੱਟੂ ਮੈਂ।
ਮੇਰੇ ਘਰੇ ਸਿੱਟਣਾ, ਵੇਖੋ ਕਿੰਨੇ ਔਖੇ ਹੋਇਆ। ਤੁਸੀਂ ਇੰਨਾ ਇਸ ਗੱਲ ਦੀ, ਤੁਸੀਂ ਇਹ ਗੱਲ ਸੋਚੋ, ਤੁਹਾਨੂੰ ਪੁਲਿਸ ਵਾਲੇ ਨਹੀਂ ਫੋਨ ਕਰਦੇ, ਇਹ ਤਾਂ ਕਦੇ ਚਲਾਨ ਨਹੀਂ ਹੁੰਦਾ।
ਇਹਦਾ ਨਹੀਂ ਹੁੰਦਾ ਭਾਜੀ, ਇਹ ਮਸ਼ਹੂਰ ਹੀ ਇੰਨੀ ਹੋ ਗਈ। ਇਹਨੇ ਕਿਹੜਾ ਕੋਈ ਆਈਡੀ ਦਿਖਾਉਣੀ ਆ, ਨਾ ਲਾਇਸੈਂਸ ਦਿਖਾਉਣਾ, ਇਹਨੇ ਕਹਿ ਸਾਗਰ ਦੀ ਵਹੁਟੀ ਆ ਮੈਂ।
ਕਿੰਨੀ ਕੁ ਖੁਸ਼ੀ ਹੁੰਦੀ ਆ ਹੁਣ ਸਾਗਰ ਨੂੰ ਵੀ ਇੰਨਾ ਮਸ਼ਹੂਰ ਹੋ ਗਿਆ?
ਨਹੀਂ, ਹੁਣ ਤਾਂ ਹੁੰਦੀ ਹੈ ਖੁਸ਼ੀ।
ਹੁੰਦੀ ਹੈ।
ਚਲੋ ਨਾਮ ਤਾਂ ਹੁਆ ਚਾਹੇ ਬਦਨਾਮ ਹੁਆ।
ਸਾਗਰ ਦਾ ਨਾਮ ਹੋ ਗਿਆ।
ਹਾਂ ਹਾਂ, ਨਾਮ ਹੋ ਗਿਆ ਜੀ।
ਤੁਹਾਨੂੰ ਲੱਗਦਾ ਵੀ ਜਿਹੜਾ ਉਹ ਤੁਹਾਡੇ ਤੇ ਉਹ ਸਤੀ ਛਾਟ ਕੀ ਕਹਿੰਦੇ ਹੁੰਦੇ ਆ, ਚੱਲ ਰਿਹਾ ਵੇਲਣਾ ਵਿਊ ਚੱਕਰ, ਉਹ ਤੋਂ ਖਹਿੜਾ ਛੁੱਟ ਜੂ ਸਾਗਰ ਦਾ?
ਇਹਨੂੰ ਐ ਨਹੀਂ ਪੈਣਾ ਕਹਿਣਾ ਆਉਂਦਾ ਵੀ ਸਾੜ ਛੱਤੀ ਹੁੰਦਾ।
ਸਾੜ ਸਤੀ ਉਹ ਫਿਰ ਜਿਹਦੇ ਨਾਲ ਬੀਤਦੀ ਆ, ਵੇਖੋ ਜਿਹਦੇ ਨਾਲ ਬੀਤਦੀ ਆ, ਉਹਨੂੰ ਪਤਾ ਹੁੰਦਾ ਨਾ। ਹੁਣ ਸਾਤੀ ਸਾੜ ਕੇ ਸਾੜ ਸਤੀ ਕੀ ਹੁੰਦਾ। ਹੁਣ ਲੱਗਦਾ ਵੀ ਸਾਗਰ ਸਾਹਿਬ ਦਾ ਛੁਟਕਾਰਾ ਜਾਂ ਕੀ ਮੰਗ ਰੱਖਦਾ ਸਾਗਰ ਸਾਹਿਬ? ਅੱਜ ਜੋ ਕਹਿ ਦੇਗਾ, ਅੱਜ ਲੋਕਾਂ ਨੇ ਤੇਰਾ ਛੁਟਕਾਰਾ ਕਰਾ ਦੇਣਾ ਮਿੱਤਰਾ, ਚਾਹੇ ਵੇਲਦਿਆਂ ਤੋਂ, ਇਹਦਾ ਤਾਂ ਇੰਡੀਕਾ ਤੋਂ <laughs> ਰੱਬ ਹੀ ਕਰਾਊ।
ਗੱਲ ਇਹ ਹੈਗੀ ਹੁਣ ਸਾਗਰ ਦੀ
ਸੋਚ ਸਮਝ ਕੇ ਬੋਲਿਓ, ਕਿਉਂਕਿ ਇਹਨੇ 5 ਮਿੰਟ ਹੀ ਇੱਥੇ ਹੋਰ ਖੜਨਾ, ਉਦੋਂ ਬਾਅਦ ਮੈਂ ਹੀ ਆ।
ਤੂੰ ਹੀ ਬੋਲ ਪਾ।
ਨਹੀਂ ਨਹੀਂ, ਦੱਸੋ।
ਡਰੋ ਨਾ, ਡਰੋ ਨਾ, ਨਾਲ ਆ ਤੇਰੇ, ਸਾਰਾ ਪਿੰਡ ਆਪਣੇ ਨਾਲ ਆ, ਘਬਰਾ ਨਾ ਤੂੰ, ਖੁੱਲ ਕੇ ਗੱਲ ਦੱਸ।
ਠੀਕ ਆ ਬਾਈ, ਉਹ ਜਿਹੜਾ ਜਹਾਜ਼ ਵਾਲਾ ਕੰਮ ਹੈ ਨਾ ਇਹਦਾ ਚਲਾਉਣ ਵਾਲਾ, ਵੀ ਮੈਂ ਜਹਾਜ਼ ਸਿੱਖਣਾ ਹੈਗਾ, ਬਸ ਇਸੇ ਗੱਲ ਤੋਂ ਡਰ ਲੱਗਦਾ, ਇਹਦਾ ਸੁਭਾਅ ਬਾਹਲਾ ਕੱਬਾ ਚੱਕੀ ਫਿਰਦੀ ਹੈ। ਹਾਂ, ਇਹਦਾ ਇਹ ਨਹੀਂ ਪਤਾਗਾ ਵੀ ਤੇ ਤੇਰੇ ਘਰੇ ਤੇ ਮੇਰੇ ਘਰੇ ਇਕੱਠਿਆਂ ਦੇ ਘਰੇ ਬੰਬ ਸੁੱਟ ਦੂਗੀ ਇਹ। ਇਹ ਐਵੇਂ ਨਹੀਂ ਸਾਗਰ ਦੀ ਵਹੁਟੀ ਬਣੀ।
ਪੱਕਾ ਫਿਰ ਜਹਾਜ਼ ਦੀ ਤਿਆਰੀ ਹੈ?
ਯੈਸ।
ਅੱਛਾ, ਤੁਸੀਂ ਵੀ ਇਸ ਤੋਂ ਬਾਅਦ ਜਹਾਜ਼ ਸਿੱਖਣ?
ਹਾਂਜੀ, ਮੈਂ ਵੀ ਜ਼ਰੂਰ ਸਿੱਖਾਂਗੀ।
ਹੁਣ ਕਾਰ ਸਿੱਖੀ ਜਾਂਦੀ।
ਇਹਨਾਂ ਨੂੰ ਮੈਂ ਨਾਲ ਏਅਰ ਹੋਸਟੈਸ ਰੱਖਣਾ ਹੈ, ਪਾਇਲਟ ਮੈਂ ਬਣਿਆ ਕਰੂੰਗੀ, ਇਹਨਾਂ ਨੂੰ ਵੀ ਨਾਲ ਰੋਟੀ ਰੂਟੀ ਫੜਾਉਣ ਤੇ ਰੱਖਾਂਗੇ।
ਇਹ ਤਾਂ ਵਿਚਾਰਾ ਹੁਣ ਵੀ ਪਕਾਉਂਦਾ ਹੀ ਆ, ਫੜਾ ਦੂਗਾ ਤਾਂ ਫੇਰ ਕਿਹੜਾ ਇਹ ਲਿੱਸਾ ਹੋ ਚੱਲਿਆ ਕਿਤੇ। ਕਿਉਂ ਸਾਗਰ ਸਾਹਿਬ, ਤੁਹਾਨੂੰ ਜਹਾਜ਼ 'ਚ ਵੀ ਉਹੀ ਹਾਲਾਤ ਤੁਹਾਡੇ ਰਹਿਣੇ ਆ। ਕੀ ਬੰਦਾ ਇੰਨਾ ਉੱਚਾ ਨਾਂ ਕਰਕੇ ਜਹਾਜ਼ਾਂ ਤੇ ਚੜ੍ਹ ਕੇ ਕਰੂ, ਤੇਰੇ ਹਾਲਾਤ ਹੀ ਉਹ ਰਹਿਣੇ ਆ।
ਮੈਨੂੰ ਗੁੱਸਾ ਇੰਨਾ ਚੜਦਾ। ਇੱਕ ਦਿਨ ਘਰੇ ਸਾਡੀ ਐਵੇਂ ਜਿਵੇਂ ਲੜਾਈ ਹੋ ਗਈ, ਮੈਂ ਗਿਆ ਘਰੇ, ਸਾਹਮਣੇ ਸੋਟੀ ਪਈ ਸੀ, ਜਿੱਥੇ ਇਹ ਬੈਠੀ ਸੀਗੀ ਉੱਥੇ ਪਈ ਸੀ ਸੋਟੀ। ਮੈਂ ਛੇਤੀ ਛੇਤੀ ਗਿਆ ਅੰਦਰ, ਸੋਟੀ ਚੱਕ ਕੇ ਪਰੇ ਸੱਟਤੀ। ਮੈਂ ਕਿਹਾ ਇਹਦਾ ਕੀ ਪਤਾ ਇਹੀ ਮਾਰੇ ਮੇਰੇ।
ਸਾਗਰ ਦੇ ਵਿੱਚ ਅੱਧੇ ਹਾਲਾਤ ਇਹ ਸੀ ਆ ਭਾਈ, ਇਸੇ ਕਰਕੇ ਸਾਗਰ ਦੀ ਜਿਹੜੀ ਵਹੁਟੀ ਆ ਉਹ ਜ਼ਿਆਦਾ ਮਸ਼ਹੂਰ ਹੋਈ ਹੈਗੀ। ਹੁਣ ਅਸਲ ਦੇ ਵਿੱਚ ਚਲੋ ਫਿਰ ਵੀ ਬੀਬੀਆਂ ਨੂੰ ਕੀ ਕਹਿਣਾ ਵਿਚਾਰੀਆਂ, ਦੇਖੋ ਜਿਨ੍ਹਾਂ ਕੋਲੇ ਹੁਣ ਮੇਰੇ ਕੋਲੇ ਘਰੇ ਸਾਈਕਲ ਹੈ ਨਹੀਂ ਹਨਾ, ਉੱਥੇ ਵੀ ਲੜਾਈ ਪਈ ਆ ਵੀ ਨਹੀਂ ਨਹੀਂ ਹੈ, ਅਸੀਂ ਤਾਂ ਬੱਸ ਤੇ ਆਏ ਆ, ਬੱਸ ਤੇ ਆਏ ਆ ਅਸੀਂ ਤਾਂ।
ਕਾਹਦੇ ਤੇ ਆਏ ਹੋ?
ਫਿਰ ਐਂ ਪੁੱਛਣਾ ਵੀ ਹੁਣ ਇੰਡੀਕਾ ਜਦੋਂ ਅਸੀਂ ਸਾਈਕਲ ਹੀ ਹੈ ਨਹੀਂ, ਇੰਡੀਕਾ ਕਿੱਥੋਂ ਸਿੱਖ ਲਾਂਗੇ?
ਇੰਡੀਕਾ ਸਿੱਖਣੀ ਹੈ?
ਬੀਬੀਆਂ ਨੂੰ ਵਕਤ ਪਏ ਆ।
ਮੇਰੇ ਵਾਲੀ ਤੇ ਸਿੱਖ ਲਓ।
ਨਹੀਂ, ਤੁਹਾਡੇ ਵਾਲੀ ਇੰਡੀਕਾ ਤਾਂ ਨਹੀਂ, ਅਸੀਂ ਉਹਦੇ ਤਾਂ ਹੱਥ ਜੋੜੇ ਆ, ਪਰ ਸਾਨੂੰ ਇਹ ਗੱਲ ਜ਼ਰੂਰ ਦੱਸੋ ਬੀਬੀਆਂ ਨੂੰ ਕੀ।
ਬੀਬੀਆਂ ਨੂੰ ਇਹੀ ਕਹਿਣਾ, ਪਹਿਲਾਂ ਤਾਂ ਤੁਹਾਡੇ ਘਰ ਦੀਆਂ ਬੀਬੀਆਂ ਨੂੰ ਛੱਡ ਕੇ ਜਾਓ ਮੇਰੇ ਕੋਲੇ, ਉਹਨਾਂ ਨੂੰ ਮੈਂ ਸਿਖਾਵਾਂ ਇੰਡੀਕਾ, ਠੀਕ ਹੈ। ਉਸ ਤੋਂ ਬਾਅਦ ਜਿੰਨੀਆਂ ਵੀ ਬੀਬੀਆਂ ਸੁਣਦੀਆਂ ਨੇ ਸਾਰਿਆਂ ਨੂੰ ਮੈਂ ਇਹੀ ਗੱਲ ਕਹੂੰਗੀ, ਦੇਖੋ ਸਾਈਕਲ, ਸਕੂਟਰ, ਮੋਟਰਸਾਈਕਲ, ਗੱਡੀ ਤੇ ਜਹਾਜ਼, ਕੋਈ ਚੀਜ਼ ਤੁਹਾਡੇ ਤੋਂ ਗੁੱਝੀ ਨਹੀਂ। ਜੇ ਤੁਸੀਂ ਚਾਹੋ ਤਾਂ ਤੁਸੀਂ ਸਭ ਕੁਝ ਸਿੱਖ ਸਕਦੇ ਹੋ।
ਹਾਂ, ਸਿੱਖ ਸਕਦੀਆਂ ਬੀਬੀਆਂ ਹਰ ਚੀਜ਼, ਕਿਉਂਕਿ ਕਲੇਸ਼ ਪਾਉਣਾ ਕਿਹੜਾ ਸਿੱਖਦੀਆਂ ਇਹ ਕਿਸੇ ਤੋਂ, ਉਹ ਵੀ ਆਪ ਦੀ ਆਪ ਪਾਉਂਦੀਆਂ, ਸਿੱਖ ਸਕਦੀਆਂ।
ਸਭ ਸਿੱਖ ਸਕਦੇ ਹਾਂ। ਇਹ ਵੀ ਸਿੱਖੀ ਜਾਂਦੇ ਹੁਣ, ਇਹਨਾਂ ਤੋਂ ਪੁੱਛ ਲਓ ਤੁਸੀਂ, ਦੇਖੋ।
ਪਰ ਇਹ ਤਾਂ ਠੀਕ ਆ, ਇੰਨਾ ਕੁ ਤਾਂ ਸਿੱਖਿਆ ਜਾਊਗਾ, ਪਰ ਕਿਤੇ ਬੇਲਣੇ ਵਾਲੀ ਟ੍ਰੇਨਿੰਗ ਨਾ ਸਾਡੀਆਂ ਬੀਬੀਆਂ ਨੂੰ ਦਿੱਤੀ ਆ।
ਨਹੀਂ, ਉਹ ਤਾਂ ਜੀ ਦੇਖੋ, ਉਹ ਤਾਂ ਸਾਡੀ ਮੁੱਢ ਕਦੀਮ ਤੋਂ ਹੈ, ਉਹ ਤਾਂ ਸਾਨੂੰ ਸ਼ੁਰੂ ਤੋਂ ਹੀ ਸਿਖਾਇਆ ਜਾਂਦਾ, ਸਾਨੂੰ ਆਉਂਦਾ ਹੈ। ਉਹ ਸਿੱਖਣ ਦੀ ਲੋੜ ਨਹੀਂ ਪੈਂਦੀ, ਉਹ ਜਦੋਂ ਇਹੋ ਜਿਹੇ ਟੱਕਰ ਜਾਣ ਉਹ ਆਪਣੇ ਆਪੇ ਆਪ ਹੀ ਆ ਜਾਂਦੀ ਹੈ।
ਆਉਂਦਾ ਤੁਹਾਨੂੰ ਆਪੇ ਆਪ ਆ ਜਾਂਦੇ। ਵੇਖੋ ਵੀ ਬਹੁਤ ਜ਼ਿਆਦਾ ਇੱਜ਼ਤ ਆ। ਅੱਛਾ ਸਾਗਰ ਸਾਹਿਬ, ਉਹ ਗੱਲ ਖੁੱਲ ਨਹੀਂ ਆਈ ਗੱਲ ਸਾਹਮਣੇ ਵੀ ਸੱਚਮੁੱਚ ਤੁਸੀਂ ਇਹ ਝੂਠ ਮਾਰਦੇ ਹੋ, ਉਹਨੂੰ ਵੀ ਸਿਖਾਈ ਜਾਂਦੇ ਹੋ, ਵੀ ਕਿੱਥੇ ਸਿਖਾਉਣੇ, ਕੀ ਪ੍ਰੂਫ ਕੀ ਹੈ ਤੁਹਾਡਾ?
ਬਾਈ ਜੀ, ਸਾਡਾ ਹੈਗਾ driving school, Golden State car driving school. ਕੱਲਾ ਅਸੀਂ ਇੱਥੇ ਹੀ ਨਹੀਂ, ਅਸੀਂ ਵਿਦੇਸ਼ਾਂ 'ਚ ਵੀ ਸਿਖਾਉਂਦੇ ਹਾਂ।
ਕਿਹੜੀ ਕਿਹੜੀ ਕੰਟਰੀ?
ਸਾਡਾ ਅਮਰੀਕਾ ਦੇ ਵਿੱਚ Golden State car driving school ਹੈ। ਐਵੇਂ ਤੁਸੀਂ ਐਂ ਸਮਝਿਆ ਵੀ ਅਸੀਂ ਇਹਨਾਂ ਨੂੰ ਕਾਰ ਸਿਖਾਤਾ? ਆਹ ਦਿਖਾਓ ਮਾੜਾ ਜਿਹਾ।
ਲਿਆ ਦਿਖਾਓ।
ਇਸੇ ਕੋਲ ਤਾਂ ਵੇਲਣੇ ਖਾਂਦੇ, ਆਪ ਚੱਕ ਕੇ ਲੈ ਕੇ ਆਏ।
ਹਾਂ, ਅੱਛਾ ਕੀ ਲਿਖਿਆ ਇੱਧਰ ਮਾੜਾ ਜਿਹਾ ਕੈਮਰੇ ਕਿੰਨੇ ਦਿਖਾ, ਮਾੜਾ ਕੈਮਰੇ ਨੇੜੇ ਕਰਕੇ ਦਿਖਾ ਦਿਓ,
ਨਾ ਫੜੋ।
ਇਹ ਸਾਡਾ ਹੈਗਾ ਜੀ ਅਮਰੀਕਾ ਦੇ ਵਿੱਚ Golden State car driving school.
ਬੋਲ ਕੇ ਦੱਸੋ ਹੁਣ।
ਐਵੇਂ ਨਹੀਂ ਸਾਗਰ ਦੀ ਪਤਨੀ।
ਆਹ ਨੰਬਰ ਤੁਹਾਡਾ ਹੀ ਹੈ,
ਹਾਂ, 2095943252। ਐਵੇਂ ਥੋੜਾ ਯਾਰ ਤੁਸੀਂ ਗੱਲਾਂ ਮਾਰਦੇ ਹੋ ਚੱਕ।
ਲੈ ਬਈ ਠੀਕ ਆ ਬਈ, ਹੈਗੀ ਆ ਗੱਲ, ਨਿਕਲੀ ਆ ਸੱਚ। ਸੱਚਮੁੱਚ ਹੀ ਸਾਗਰ ਨੇ ਭਾਈ ਆਪਦੀ ਵਹੁਟੀ ਨੂੰ ਇਹ ਚੀਜ਼ ਸਿਖਾਈ ਆ। ਅਮਰੀਕਾ ਦੇ ਵਿੱਚ ਇਹ ਇਹਨਾਂ ਦਾ ਸਕੂਲ ਆ, ਸਿੱਧਾ ਕਰਕੇ ਰੱਖੋ ਸਾਗਰ ਸਾਹਿਬ। ਤੇ ਮੈਂ ਕਹਿੰਦਾ ਵੀ ਭਾਈ ਜੇ ਕਿਸੇ ਵੀ ਬੀਬੀ ਭੈਣ ਨੇ ਕਾਰ ਕਿਤੇ ਸਿੱਖਣੀ ਹੋਵੇ ਬਾਹਰਲੀ ਕੰਟਰੀ 'ਚ ਵੀ, ਤੇ ਆਹ ਨੰਬਰ ਤੇ ਤੁਸੀਂ ਸੰਪਰਕ ਆ ਜਿਹੜਾ ਇਹਨਾਂ ਨਾਲ ਕਰ ਸਕਦੇ ਹੋ। ਪਰ ਅਸੀਂ ਇੰਨੀ ਕੁ ਬੇਨਤੀ ਕਰਾਂਗੇ ਸਾਗਰ ਸਾਹਿਬ ਕਿ ਚਲੋ ਫਿਰ ਵੀ ਜੋ ਮਰਜ਼ੀ ਹੈ, ਭਲਾ ਬੰਦੇ ਦੇ ਕੁੱਟ ਪੈਂਦੀ ਹੋਵੇ, ਪਰ ਬੰਦੇ ਦਾ ਫਿਰ ਵੀ ਕਿਤੇ ਨਾ ਕਿਤੇ ਦਬਾਅ ਹੁੰਦਾ ਬੀਬੀ ਤੇ।
ਜੀ।
ਇਹਨੂੰ ਕਹੋ ਵੀ ਬਹੁਤ ਮਸ਼ਹੂਰ ਹੋ ਗਈ, ਥੋੜਾ ਜਿਹਾ ਸਲੋ ਕਰੇ ਕੰਮ, ਰੋਕ ਕੇ ਰੱਖੇ ਗੱਡੀ, ਕਿਸੇ ਹੋਰ ਵੀ ਕਿਸੇ ਨੇ ਲੰਘਣਾ ਹੁੰਦਾ, ਐਂਬੂਲੈਂਸਾਂ ਨੂੰ ਵੀ ਰਾਹ ਨਹੀਂ ਦਿੰਦੀ ਇਹ।
ਠੀਕ।
ਪੱਕੀ ਗੱਲ ਆ। ਲਓ ਜੀ, ਇਹ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ, ਕੀ ਕਹਿਣਾ ਚਾਹੁੰਦੇ?
ਹਾਂ, ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦਾ ਹੈਗਾ ਜੀ ਕਿ ਡਰਾਈਵ ਸਲੋ ਕਰੋ, ਜ਼ਿੰਦਗੀ ਤੋਂ ਉੱਪਰ ਦੀ ਕੁਛ ਨਹੀਂ ਗਾ। ਹਾਂਜੀ, ਜਿੱਦਾਂ ਹੁਣ ਇਹਨਾਂ ਨੇ ਸਾਗਰ ਦੀ ਪਤਨੀ ਨੇ ਗੱਡੀ ਚਲਾਈ ਹੈ, ਤੁਸੀਂ ਨਹੀਂ ਏਦਾਂ ਚਲਾਉਣੀ ਗੀ।
ਹਾਂ, ਇੱਥੇ ਚਲਾਉਣੀ ਆ
ਹਾਂਜੀ, ਤੇ ਤੁਹਾਡਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਬਾਈ ਜੀ।
ਜੀ। ਜੀ
ਤੁਹਾਨੂੰ ਵਾਕਈ ਜਿੰਨਾ ਤੱਤਾ ਪੱਤਰਕਾਰ ਕਹਿੰਦੇ ਤੂੰ ਓਨਾ ਹੀ ਤੱਤਾ।
ਅੱਛਾ, ਮੰਨ ਲਿਆ ਤੁਸੀਂ?
ਸਾਨੂੰ ਅਸੀਂ ਤਾਂ, ਤੁਸੀਂ ਤਾਂ ਤੱਤੇ ਹੈਗੇ ਹੈਗੇ, ਪਰ ਸਾਡੀ ਆਡੀਅੰਸ ਮੰਡੀ ਕਲਾਂ ਦੀ ਦੇਖਣ ਵਾਲੀ, ਉਹ ਵੀ ਤੱਤੇ ਹੋ ਗਏ।
ਹਾਂ, ਬਿਲਕੁਲ ਬਿਲਕੁਲ।
ਤੇ ਕੁੜੀ ਨੂੰ ਬੋਲਦਾ ਕਿਵੇਂ ਆ?
ਬੋਲਦਾ ਕਿਵੇਂ ਆ, ਦੇਖ ਲਓ ਬਾਈ, ਇਹ ਗੱਲ ਹੋ ਗਈ ਸੀ ਇਹ। ਪਰ ਕਈ ਵਾਰੀ ਸਬੱਬ ਸਾਡੇ ਨਾਲ ਬਣ ਜਾਂਦਾ ਹੁੰਦਾ, ਜਦੋਂ ਅਸੀਂ ਕਿਤੇ ਵੀਡੀਓ ਕਰ ਗਏ ਨਾ, ਜਦੋਂ ਕੋਈ ਆ ਕੇ ਬੰਦੇ ਉਦਾਂ ਖੜ ਜਾਂਦੇ ਆ, ਉਹਨਾਂ ਨੂੰ ਇਹ ਹੁੰਦਾ ਵੀ ਪੱਤਰਕਾਰ ਨੂੰ ਸੈੱਟ ਲੱਗੇ, ਕੰਮ ਐ ਹੋਇਆ ਪਿਆ। ਕਈ ਵਾਰੀ ਜਿਵੇਂ ਹਾਸੇ ਦਾ ਤਮਾਸ਼ੇ ਵਾਲੀ ਗੱਲ ਹੋ ਜਾਂਦੀ ਹੁੰਦੀ ਹੈ ਨਾ ਕਦੀ। ਚਲੋ ਸਾਗਰ, ਅਸੀਂ ਇਹ ਕਹਿੰਦੇ ਆ ਵੀ ਭਾਈ ਕੰਮ ਕਰੋ, ਚਲਾਓ ਜ਼ਰੂਰ, ਪਰ ਵੀ ਇੰਨਾ ਵੀ ਉੱਚਾ ਸਾਗਰ ਦੀ ਵਹੁਟੀ ਵਾਂਗੂ ਨਾ ਜਾਓ ਵੀ ਬੰਦੇ ਘਰ ਤੱਕ ਲੱਭ ਕੇ ਆ ਜਾਣ ਹੈ।
ਹਾਂਜੀ, ਦੇਖੋ ਜੀ, ਜਿਸ ਹਿਸਾਬ ਨਾਲ ਤੁਸੀਂ ਗੱਲਾਂ ਕਰਦੇ ਹੋ, ਹੋਰ ਤਾਂ ਕੋਈ ਕੁੱਟੇ ਚਾਹੇ ਨਾ ਕੁੱਟੇ ਤੁਹਾਨੂੰ, ਸੇਠ ਹੋ ਖੜਾ ਸੀ ਟਾਂਕੀ ਬੱਟੀ ਲਈ।
ਚਲੋ ਸੇਠ ਦੀ ਸਟਾਂਕੀ ਬੱਟੀ ਵੀ ਭਾਈ ਝੱਲ ਲਾਂਗੇ, ਠੀਕ ਆ। ਇਹ ਹੁਣ ਤੁਹਾਡੀ ਮੁਲਾਕਾਤ ਆ ਜਿਹੜੀ ਮੈਂ ਇੱਕ ਵਾਰੀ ਦਰਸ਼ਨ ਪਵਾ ਦਈਏ। ਮੈਂ ਕੈਮਰਾਮੈਨ ਨੂੰ ਕਹਿੰਦਾ, ਇਹ ਉਹ ਇੰਡੀਕਾ ਕੀ ਭਾਈ ਜਿਹੜੀ ਮਸ਼ਹੂਰ ਹੋਈ ਆ, ਸਾਗਰ ਦੀ ਵਹੁਟੀ ਨੇ ਜਿਹੜੀ ਮਸ਼ਹੂਰ ਕਰਤੀ। ਇਹ ਇੰਡੀਕਾ ਨੂੰ ਕਿਹਾ ਜਾਂਦਾ ਇਹਦਾ ਬੁਢਾਪਾ ਮਾਰਾ, ਬੈਲਟਾਂ ਬਹੁਤ ਚੂੰ ਚੂੰ ਕਰਦੀਆਂ। ਜੇ ਇਹ ਸਾਗਰ ਦੀ ਵਹੁਟੀ ਥੱਲੇ ਕੱਟ ਗਈ ਤਾਂ ਫਿਰ ਆਮ ਜਨਤਾ ਥੱਲੇ ਗੱਡੀ ਕੱਟ ਜੂਗੀ, ਵੱਡੀ ਗੱਲ ਨਹੀਂ। ਤੁਸੀਂ ਲਿਆਓ ਇੰਡੀਕਾ ਤੇ ਸਾਗਰ ਦੇ ਕੋਲੋਂ ਸਿੱਖੋ। ਤੁਹਾਨੂੰ ਮੋਬਾਈਲ ਨੰਬਰ ਦੇਤਾ, ਐਡਰੈਸ ਉਹਨਾਂ ਨੇ ਦੇ ਤੇ ਵੀਡੀਓ ਸ਼ੇਅਰ ਕਰਦੇ ਜੁੜੇ ਰਹੋ ਮੇਰੇ ਨਾਲ। Jaskarnsinghmaluka, ਧੰਨਵਾਦ।